ਆਪਾਂ ਐਂ ਕਰੀਏ ਵੀ ਸਾਨੂੰ ਇੱਕ ਅੱਧੀ tile ਬਣਾ ਕੇ ਵੀ ਦਿਖਾ।
ਹਾਂ ਜ਼ਰੂਰ।
ਹੈਂ, ਇਹਦੇ ਉੱਪਰ ਪੇਂਟ ਵੀ ਹੋ ਜਾਂਦਾ ਲੱਕੜ ਵਾਲਾ,
ਟਾਈਪ ਆ ਗਈ। ਹਾਂਜੀ, ਇਹਦੇ 'ਚ ਆਪਾਂ ਕਲਰ ਵੀ ਪਾ ਸਕਦੇ ਹਾਂ, ਬਰਾਊਨ ਵੀ ਕਲਰ ਪਾ ਕੇ ਯਾਨੀ ਕਿ ਆਪਾਂ ਨੂੰ ਲੱਕੜ ਦੀ ਸ਼ੇਪ ਵੀ ਦੇ ਸਕਦੇ ਹਾਂ।
ਐਂ ਲੱਗੂਗਾ ਵੀ ਜਿਵੇਂ ਥੱਲੇ ਲੱਕੜ ਲੱਗੀ ਹੁੰਦੀ ਆ।
ਹਾਂਜੀ ਜੀ, ਹਜੇ ਇੰਨੀ ਕੀ ਕਰੈਕ ਹੋਈ ਆ, ਆ ਵਿਚਾਲਾ ਹਜੇ ਵੀ।
ਆ ਵੀ ਹਜੇ ਯਾਨੀ ਕਿ ਘੱਟੋ ਘੱਟ 1900 ਪ੍ਰੈਸ਼ਰ ਦੇਣ ਤੋਂ ਬਾਅਦ ਕੱਢੀ ਮਾੜਾ ਚੰਗੀ ਤਰ੍ਹਾਂ ਤੇਰਾ।
ਹਾਂ, ਹਜੇ 90% tile ਓਕੇ ਆਪਣੀ, 10% ਡੈਮੇਜ ਕਹਿ ਸਕਦੇ ਹੋ।
ਇਹ ਆ ਬਾਈ ਜੀ, ਤੇ ਆਹ ਰਾਜ ਆ ਜਿਹੜਾ ਵੀ ਕੱਚੇ ਰਾਹ ਤੇ ਟਰਾਲੀਆਂ ਵੱਜਦੀਆਂ ਆਉਂਦੀਆਂ ਹੈ।
ਹਾਂ
ਅੱਛਾ, ਵੀ ਇੱਥੇ ਤੁਸੀਂ ਯਾਨੀ ਕਿ ਨਹਿਰ ਦਾ ਪਾਣੀ ਆਉਂਦਾ ਸਪੈਸ਼ਲ ਨਹਿਰ ਤੋਂ। ਤਾਂ ਦੋਸਤੋ ਕਹਿੰਦੇ ਨਾ ਵੀ ਜੇਕਰ ਤੁਸੀਂ ਕੁਆਲਿਟੀ ਦਿਓਗੇ ਤਾਂ ਲੋਕ ਤੁਹਾਡੇ ਕੋਲੇ ਖਿੱਚੇ ਆਉਣਗੇ।
ਹਾਂਜੀ।
ਤਾਂ ਮਿੱਤਰੋ ਜਿਹੜਾ ਅੱਜ ਅਸੀਂ ਕੰਮ ਦਿਖਾ ਰਹੇ ਹਾਂ, ਇਹ ਕੰਮ ਹੈਗਾ ਪਿੰਡ ਲਵਾਣਿਆਂ ਵਾਲੀ ਵਿਖੇ। ਸਾਡੇ ਵੀਰ ਦੀ ਫੈਕਟਰੀ ਆ ਜਿਹਦਾ ਨਾਂ SM enterprises ਤੇ locktile ਦੀ ਫੈਕਟਰੀ ਆ ਜੀ। ਤੇ ਮੈਂ ਨਾ ਖੁਦ ਹੈਰਾਨ ਆ ਵੀ ਘੱਟੋ ਘੱਟ ਲਾ ਲਓ ਵੀ ਫਿਰੋਜ਼ਪੁਰ ਤੇ ਸਾਦਕ ਰੋਡ ਤੋਂ ਘੱਟੋ ਘੱਟ ਵੀ 1 ਕਿਲੋਮੀਟਰ ਹਟਵੀਂ ਆ, ਕੱਚਾ ਰਾਹ ਆਉਂਦਾ। ਨਾਮ ਹੀ ਇਹਨਾਂ ਦਾ ਸੁਣਿਆ, ਕਹਿੰਦੇ ਬਹੁਤ tile ਵਿਕਦੀ ਬਾਈ ਜੀ, ਤੇ tile ਵੀ ਬਹੁਤ ਤਰੀਕੇ ਦੀ ਬਣਾਉਂਦੇ ਤੇ ਬਹੁਤ ਵਧੀਆ ਤੇ ਬਹੁਤ ਕੁਆਲਿਟੀ ਵਾਲੀ। ਤੇ ਮੈਂ ਬਾਈਆਂ ਨੂੰ ਪੁੱਛਿਆ, ਮੈਂ ਕਿਹਾ ਯਾਰ tile ਤਾਂ ਥੋੜੀ ਜੀ ਆ। ਉਹ ਕਹਿੰਦੇ ਬਾਈ ਜੀ ਸਾਡਾ ਆਪਦਾ ਹੀ ਨਹੀਂ ਟਾਈਮ ਲੱਗਦਾ, ਕਹਿੰਦਾ ਜਿੰਨੀ ਬਣਦੀ ਆ ਉਨੀ ਵਿਕ ਜਾਂਦੀ ਸਾਡੀ। ਤਾਂ ਮਿੱਤਰੋ ਵੇਖ ਲਓ ਵੀ ਜੰਗਲ 'ਚ ਮੰਗਲ ਲਾਉਣ ਵਾਲੀ ਗੱਲ ਆ। ਤੇ ਅੱਜ ਤੁਹਾਡੀ ਵੀਰ ਨਾਲ ਮੁਲਾਕਾਤ ਕਰਾਉਣੇ ਆ, tile ਬਾਰੇ ਪੁੱਛਾਂਗੇ ਕਿੱਦਾਂ tile ਬਣਦੀ, ਕਿੱਦਾਂ ਤਿਆਰ ਕਰਦੇ ਆ, ਕੀ ਉਹ ਪਾਉਂਦੇ ਆ, ਇਹੋ ਜਿਹਾ tile 'ਚ ਉਹ ਕੀ ਪਾਉਂਦੇ ਆ ਵੀ ਇੰਨੀ ਉਹਨਾਂ ਦੀ tile ਦੀ ਵਿਕਰੀ ਹੁੰਦੀ ਆ, ਕੀ ਰੇਟ ਆ, ਕਿੰਨੇ ਨੂੰ ਦਿੰਦੇ ਆ, ਕਿੱਦਾਂ, ਆਪਾਂ ਸਾਰੀ ਗੱਲਬਾਤ ਕਰਾਂਗੇ। ਤੇ ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਜੋ ਤੁਹਾਨੂੰ ਬਾਈ ਨਾਲ ਮਿਲਾਉਣੇ। ਲਓ ਜੀ, ਹੁਣ ਤੁਹਾਨੂੰ ਅਸੀਂ ਫੈਕਟਰੀ ਦੇ ਮਾਲਕ ਨਾਲ ਮਿਲਾਉਣੇ ਆ। ਬਾਈ ਦਾ ਨਾਂ ਹੈ ਗੁਰਰਾਜ ਤੇ ਉਹ ਤੁਹਾਨੂੰ ਸਮਝਾਊਗਾ ਵੀ ਕਿਹੜੀ ਕਿਹੜੀ tile ਦਿੰਦੇ ਆ ਤੇ ਕੀ ਕੁਆਲਿਟੀ ਆ ਤੇ ਕੀ ਡਿਜ਼ਾਈਨ ਆ। ਅੱਜ ਕੱਲ੍ਹ ਉਹਨਾਂ ਕੋਲੇ ਨਾ ਬੜਾ ਫੇਮਸ ਡਿਜ਼ਾਈਨ ਨੇ ਉਹਨਾਂ ਕੋਲੇ, ਜਿਹੜੇ ਅਸੀਂ ਵੇਖ ਕੇ ਖੁਦ ਅਸੀਂ ਪਹਿਲੀ ਵਾਰੀ ਵੇਖੇ ਆ। ਉਹ ਡਿਜ਼ਾਈਨ ਵਿਖਾਉਣੇ ਆ ਤੇ ਕਰਾਉਣੇ ਆ ਗੱਲਬਾਤ। ਆਜੋ। ਹੋਰ ਬਾਈ ਜੀ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਜਿਹੜਾ ਸਾਡੇ ਨਿੱਕੇ ਜਿਹੇ ਸੱਦੇ ਤੇ ਇੱਥੇ ਆ ਕੇ ਤੁਸੀਂ ਸਾਡਾ ਮਾਣ ਸਤਿਕਾਰ ਵਧਾਇਆ ਤੇ
ਬਾਈ ਜੀ ਨਹੀਂ ਨਹੀਂ ਬਹੁਤ ਨਹੀਂ ਨਹੀਂ, ਭਰਾਵਾਂ ਦੇ ਕੋਲੇ ਨਹੀਂ ਆਉਣਾ ਤੇ ਫਿਰ ਕਿਹਦੇ ਕੋਲੇ ਆਉਣਾ ਹੈ ਜੀ?
ਸਾਡਾ ਜਿਹੜਾ ਨਿੱਕਾ ਜਿਹਾ ਇੱਕ ਕਦਮ ਅਸੀਂ ਚੱਕਿਆ ਸੀਗਾ ਉਹਨੂੰ ਦੁਨੀਆ ਦੇ ਅੱਗੇ ਪਹੁੰਚਾਉਣ ਵਾਸਤੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਹਾਂਜੀ, ਬਹੁਤ ਪਹਿਲਾਂ ਮੇਰਾ ਸਵਾਲ ਇਹ ਆ ਵੀ ਇਹ ਘੱਟੋ ਘੱਟ ਵੀ ਕਿਲੋਮੀਟਰ ਦੂਰ ਹੋਣੀ ਆ ਰੋਡ ਤੋਂ, ਕੱਚਾ ਰਾਹ ਆਉਂਦਾ, ਤੇ ਕਿਉਂ ਵੀ ਤੁਹਾਨੂੰ ਇਹ ਕੋਈ ਜਗ੍ਹਾ ਨਹੀਂ ਮਿਲੀ ਰੋਡ ਦੇ ਉੱਪਰ?
ਹਾਂਜੀ ਹਾਂਜੀ। ਇਹ ਰੋਡ ਤੇ ਜਗ੍ਹਾ ਨਹੀਂ ਡਿਪੈਂਡ ਕਰਦੀ ਐਕਚੁਅਲੀ ਨਾ, ਮੈਂ ਜਦੋਂ ਵੀ ਆਪਣਾ ਬਿਜ਼ਨਸ ਦੀ ਸਟੱਡੀ ਕੀਤੀ ਆ, ਉਹ ਕਹਿੰਦੇ ਤੁਹਾਡੇ ਕੋਲੇ ਕੁਆਲਿਟੀ ਹੋਣੀ ਚਾਹੀਦੀ ਆ, ਗਾਹਕ ਤਾਂ ਤੁਹਾਡੇ ਕੋਲੇ ਚੱਲ ਕੇ ਆਊ।
ਅੱਛਾ ਜੀ, ਅੱਛਾ, ਚੱਲ ਕੇ ਆਊਗਾ।
ਅਸੀਂ ਇਹੀ ਚੀਜ਼ ਸੋਚ ਕੇ ਚਲੋ ਰੋਡ ਤੋਂ ਥੋੜਾ ਜਿਹਾ ਬੈਕ ਵੀ ਹੈਗੇ ਆ, ਬਟ ਸਾਨੂੰ ਇਹ ਚੀਜ਼ ਕਦੇ ਕਮੀ ਮਹਿਸੂਸ ਨਹੀਂ ਹੋਈ, ਕਿਉਂਕਿ ਸਾਡੇ ਕੋਲੇ ਅਸੀਂ ਜਿੰਨਾ ਸੋਚਿਆ ਸੀ ਉਹਦੇ ਤੋਂ ਵੀ ਵੱਧ ਡਿਮਾਂਡ ਆ ਰਹੀ ਹੈ।
ਅੱਛਾ, ਮਹਿਸੂਸ ਨਹੀਂ ਹੋਈ ਵੀ ਯਾਰ ਰੋਡ, ਹਾਂ ਵੱਧ ਡਿਮਾਂਡ ਆਈ ਹੈ। ਮੈਂ ਵੇਖਿਆ ਯਾਰ ਵੀ ਆ ਚਲੋ ਤੁਹਾਡੇ ਕੋਲ ਆ ਮਟੀਰੀਅਲ ਥੋੜਾ, ਇਹ ਥੋੜਾ ਜਾਂ ਕਿਵੇਂ, ਮਤਲਬ ਕਿ ਇੰਨਾ?
ਇਹ ਤੁਸੀਂ ਥੋੜਾ ਨਾ ਮੰਨ ਕੇ ਚਲੋ, ਇਹ ਤਾਂ ਨਾ ਕਾਰਨ ਪਤਾ ਕੀ ਆ, ਅਸੀਂ ਹੁਣ ਗਰਮੀ ਹੈਗੀ ਹੈ, ਨਾਲ ਦੀ ਨਾਲ tile ਖੁੱਲਦੀ ਜਾਂਦੀ ਆ ਤੇ ਕੰਮ ਵੀ ਜ਼ਿਆਦਾ ਚੱਲ ਰਿਹਾ।
ਅੱਛਾ, ਹਾਂ ਹੁਣ ਵੈਸੇ ਕੰਮ ਵੀ ਜ਼ਿਆਦਾ ਹੈ ਨਾ ਤੇ।
ਪਹਿਲਾਂ ਸਾਡੀ ਸਰਕਾਰੀ ਵੀ tile ਜਾ ਰਹੀ ਆ, ਪਹਿਲਾਂ ਉਹ ਕੰਮ ਵੀ ਬੰਦ ਸੀ ਤੇ ਇਹਦੇ ਕਰਕੇ ਸਾਨੂੰ ਤਾਂ ਸਟਾਕ ਕਰਨ ਦੀ ਲੋੜ ਹੀ ਨਹੀਂ ਪੈਂਦੀ।
ਅੱਛਾ, ਸਰਕਾਰੀ। ਹਾਂ,
ਜਿੰਨਾ ਕੁ ਆਰਡਰ ਆਉਂਦਾ ਅਸੀਂ ਤਾਂ 24 ਘੰਟੇ ਚਲਾ ਕੇ ਮਸ਼ੀਨਾਂ ਵੀ ਮੈਨੂੰ ਲੱਗਦਾ ਤਕਰੀਬਨ ਪੂਰੀਆਂ ਕਰਦੇ।
ਅੱਛਾ,
ਹੁਣ ਵੀ ਆਪਾਂ ਮੁੰਡੇ ਦੇ ਤੁਹਾਡੇ ਕਹਿਣ ਤੇ ਬੰਦ ਕੀਤੀਆਂ, ਉਹ ਲੇਬਰ ਨਾਲੇ ਸਾਈਡ ਤੇ ਔਰ ਰੋਟੀ ਪਾਣੀ ਵਗੈਰਾ ਉਹਦਾ ਖਾ ਲੈਂਦੀ ਹੈ।
ਹਾਂ, ਬੰਦ ਕੀਤੇ ਕਿਉਂਕਿ ਹਾਂ ਵੀ ਸ਼ੋਰ ਜਿਹਾ ਆਉਂਦਾ ਸੀ ਮੈਂ ਤੇ ਵੀਰੇ ਡਿਜ਼ਾਈਨ ਵਿਖਾ ਦੇ ਵਧੀਆ ਵਧੀਆ ਡਿਜ਼ਾਈਨ ਕਿਹੜੇ ਨੇ?
ਇੱਕ ਸ਼ੋਰ ਆ ਰਿਹਾ ਸੀਗਾ। ਡਿਜ਼ਾਈਨ ਤਾਂ ਤੁਸੀਂ ਮੈਂ ਕਹਿੰਦਾ ਵੀ ਅਸੀਂ ਸਾਰਾ ਕੁਆਲਿਟੀ ਤੇ ਹੀ ਜ਼ੋਰ ਦਿੱਤਾ।
ਅੱਛਾ,
ਜਿਹੜੇ ਹੋ ਸਕਦਾ ਵੀ ਆਪਣੇ ਨੇੜੇ ਤੇੜੇ ਇੱਥੇ ਮੁਕਤਸਰ ਦੇ ਵਿੱਚ ਨਾ ਹੀ ਤੁਹਾਨੂੰ ਮਿਲਣ, ਉਹੋ ਜਿਹੇ ਡਿਜ਼ਾਈਨ ਵੀ ਅਸੀਂ ਇੱਥੇ ਤੁਹਾਨੂੰ ਮੁਹੱਈਆ ਕਰਵਾਵਾਂਗੇ।
ਸਭ ਤੋਂ ਵਧੀਆ ਯੂਨਿਕ ਜਿਹਾ ਡਿਜ਼ਾਈਨ ਵਿਖਾਓ।
ਸਭ ਤੋਂ ਵੱਧ ਜੇ ਆਪਾਂ ਵੇਖੀਏ ਜਿਹੜਾ ਕਿ ਰੈਗੂਲਰ ਆਪਣੇ, ਜਿਵੇਂ ਕਿ ਆਪਾਂ ਨੂੰ ਪਤਾ ਆਪਣੇ ਜੱਟ ਜ਼ਿਮੀਂਦਾਰਾਂ ਦੇ ਪਰਿਵਾਰ ਆ, ਤੇ ਉਹ ਸਾਡਾ ਸਾਰਿਆਂ ਨਾਲੋਂ ਵੱਧ ਡਿਜ਼ਾਈਨ ਆ ਸੇਲ ਹੋ ਰਿਹਾ, ਜਿਹਨੂੰ ਅਸੀਂ ਡਮਰੂ ਕਹਿ ਰਹੇ ਹਾਂ।
ਹਾਂਜੀ, ਅੱਛਾ ਜੀ, ਇਹ ਜ਼ਿਮੀਂਦਾਰ ਭਰਾ ਵਰਤਦੇ ਆ।
ਇੱਕ ਤਾਂ ਇਹਦੇ ਚ 60 mm ਦੇ ਵਿੱਚ ਸਟਰੈਂਥ ਆ ਗਈ ਇਹਦੀ, ਕਿਉਂਕਿ ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਟਰਾਲੇ ਵਗੈਰਾ ਜ਼ਿਮੀਂਦਾਰਾਂ ਦੇ ਟਰੈਕਟਰ ਵਗੈਰਾ ਆਪਣੇ ਉੱਪਰ ਦੀ ਟੱਪਣੇ ਹੁੰਦੇ ਆ, ਉਹਦੇ ਕਰਕੇ ਇਹਦੇ 'ਚ ਕੋਈ ਪ੍ਰੋਬਲਮ ਨਾ ਆਵੇ।
ਅੱਛਾ ਜੀ, ਹਾਂ ਹਾਂ ਹਾਂ, ਇਹ ਯਾਨੀ ਕਿ 60 mm ਚ ਆ ਗਈ, 60 mm ਮੋਟੀ ਤੇ ਠੀਕ ਹੈ ਜੀ।
ਇਹ 60 mm ਦੇ ਵਿੱਚ ਆ। ਹਾਂਜੀ,
ਇਹ ਕਿੰਨਾ ਇੱਕ tile, ਚਾਰ ਟਾਈਲਾਂ ਕਿੰਨਾ ਸਕੁਅਰ ਫੁੱਟ ਥਾਂ ਘੇਰਦੀਆਂ ਇਹ?
ਇਹ 1 ਫੁੱਟ ਦੇ ਵਿੱਚ ਆਪਾਂ ਤਿੰਨ tile ਦੀ, 1 ਸਕੁਅਰ ਫੁੱਟ ਦੇ ਤਿੰਨ tile ਦੀ ਐਵਰੇਜ ਮੰਨ ਕੇ ਚੱਲਦੇ ਹਾਂ।
1 ਸਕੁਅਰ ਫੁੱਟ ਤਿੰਨ tile ਲੱਗਦੀ।
ਜੇ ਆਪਣਾ ਯਾਨੀ ਕਿ 1000 ਸਕੁਅਰ ਫੁੱਟ ਆਈਡੀਆ ਜੇ ਜਗ੍ਹਾ ਬਣਦੀ ਹੈ, ਉਹਦੇ ਵਿੱਚ 3000 tile ਆਪਣੀ ਲੱਗੂਗੀ।
ਅੱਛਾ, ਹਾਂ ਹਾਂ, 3000 tile.
ਇਹਦੇ ਚੋਂ ਕੋਈ 50-100 ਦਾ ਵੱਧ ਘੱਟ ਹੋ ਸਕਦੀ ਹੈ।
ਆਹ tile ਥੋੜੀ ਜੀ ਛੋਟੀ ਜੀ tile ਆ ਇਹ।
ਇਹ ਛੋਟੀ ਨਹੀਂ ਜੀ, ਇਹ ਤਾਂ ਐਕਚੁਅਲੀ ਬਸ ਉਹ ਮਨ ਲੱਗੇ ਦੀ ਗੱਲ ਆ।
ਅੱਛਾ ਜੀ,
ਇਹਨੂੰ ਆਪਾਂ ਛੋਟੀ ਨਾ ਮੰਨ ਕੇ ਚੱਲੀਏ, ਇਹ ਜਿੰਨੀ ਛੋਟੀ ਹੈ ਬਸ ਉਨੀ ਇਹਦੀ ਮਸ਼ਹੂਰੀ ਜ਼ਿਆਦਾ।
ਇਹ ਲੱਗਦੀ ਥੱਲੇ ਹੀ ਆ ਕਿ?
ਇਹ ਹਾਂਜੀ ਫਲੋਰ ਤੇ ਲੱਗਦੀ ਆ, ਬਸ ਉਹ ਮਨ ਨੂੰ ਜਚੇ ਦੀ ਗੱਲ ਆ।
ਅੱਛਾ,
ਇਹਦੇ ਨਾਲ ਹੀ ਹੁਣ ਜਿਵੇਂ ਆਪਣੇ ਕੋਲੇ ਵੁਡਨ ਚ ਆ ਗਈ, ਇਹ ਲੱਕੜ ਟਾਈਪ ਆ ਗਈ।
ਇਹ ਵੁਡਨ ਚ ਜਿਵੇਂ ਵੀ ਇਹਦੇ ਉੱਪਰ ਪੇਂਟ ਵੀ ਹੋ ਜਾਂਦਾ ਲੱਕੜ ਵਾਲਾ,
ਹਾਂਜੀ, ਇਹਦੇ ਚ ਆਪਾਂ ਕਲਰ ਵੀ ਪਾ ਸਕਦੇ ਆ, ਬਰਾਊਨ ਵੀ ਕਲਰ ਪਾ ਕੇ ਯਾਨੀ ਕਿ ਆਪਾਂ ਨੂੰ ਲੱਕੜ ਦੀ ਸ਼ੇਪ ਵੀ ਦੇ ਸਕਦੇ ਹਾਂਜੀ, ਇਹ ਆਪਾਂ ਸੀਮੈਂਟ ਦੀ ਤਾਂ ਇਹਨੂੰ ਵੇਖ ਕੇ ਕੋਈ ਕਹਿ ਹੀ ਨਹੀਂ ਸਕਦਾ ਹੈਗਾ।
ਐ ਲੱਗੂਗਾ ਵੀ ਜਿਵੇਂ ਥੱਲੇ ਲੱਕੜ ਲੱਗੀ ਹੁੰਦੀ ਆ।
ਹੋ ਸਕਦਾ ਕੈਮਰੇ 'ਚ ਆਪਾਂ ਨੂੰ ਪੂਰੀ ਦਿੱਖ ਨਾ ਦਿੰਦੀ ਹੋਵੇ, ਜਦੋਂ ਤੁਸੀਂ ਇੱਥੇ ਸਾਡੇ ਕੋਲੇ ਆ ਕੇ ਦੇਖੋਗੇ ਤਾਂ ਤੁਹਾਨੂੰ ਐਂ ਕਹੂਗਾ ਅਗਲਾ ਯਾਰ ਲੱਕੜ ਦੀ ਫਰਸ਼ੀ ਲਾਈ ਹੈ।
ਅੱਛਾ ਅੱਛਾ, ਇਹ ਕਿੰਨੀ ਮੋਟੀ ਵੀਰੇ ਇਹ?
ਇਹ ਵੀ ਆਪਣੇ ਹੈਗੀ ਹੈ ਜੀ 60 mm ਦੇ ਵਿੱਚ ਹੀ ਹੈ।
ਇਹ 1 ਸਕੁਅਰ ਫੁੱਟ ਚ ਕਿੰਨੀਆਂ ਲੱਗ ਜਾਂਦੀਆਂ ਆਈਡੀਆ?
ਇਹ 1 ਸਕੁਅਰ ਫੁੱਟ ਦੇ ਵਿੱਚ 2.5 ਦੀ ਐਵਰੇਜ ਯਾਨੀ ਕਿ ਪੈਂਦੀ ਹੈ ਆਪਣੇ, ਬਾਕੀ ਏਰੀਏ ਤੇ ਡਿਪੈਂਡ ਕਰਦਾ ਉਹ ਲੰਮਾ ਜ਼ਿਆਦਾ ਜਾਂ ਚੌੜਾ ਜ਼ਿਆਦਾ ਹੈਗਾ।
ਅੱਛਾ, ਏਰੀਆ। ਉਸ ਤੋਂ ਬਾਅਦ ਆ ਗਈ ਇਹ ਆਪਣਾ, ਇਹਨੂੰ ਕੀ ਕਹਿੰਦੇ, ਨਾਂ ਕੀ ਇਹਦਾ ਜੀ?
ਇਹਨੂੰ ਵੀ ਸ਼ੇਪ tile ਕਹਿ ਦਿੰਦੇ ਆ ਜੀ ਆਪਾਂ।
ਅੱਛਾ, ਵੀ ਸ਼ੇਪ tile ਆ ਗਈ ਜੀ,
ਹਾਂਜੀ, ਤੇ ਇਹਦੇ ਨਾਲ ਹੀ ਆਪਣੇ ਜਿਵੇਂ ਆਹ 40 mm ਦੇ ਵਿੱਚ ਆ ਗਈ tile ਜੀ, ਇਹ ਵੀ ਡਿਜ਼ਾਈਨ ਬਹੁਤ ਵਧੀਆ, ਇਹ ਪੂਰੀ ਮਜ਼ਬੂਤ ਆ।
40 mm। ਇਹ ਪੂਰੀ ਮਜ਼ਬੂਤ ਹੈ ਜੀ ਇਹ।
ਜਿੱਥੇ ਅਸੀਂ ਤਾਂ ਉੱਥੇ ਹੀ ਕਹਿੰਦੇ ਆ ਵੀ ਇਹ ਜਿੱਥੇ ਆਪਣਾ ਕੋਈ ਹੈਵੀ ਵਹੀਕਲ ਜਾਂ ਕਿ ਟਰੈਕਟਰ ਵਗੈਰਾ ਨਹੀਂ ਚੜਨਾ, ਇਹਨੂੰ ਆਪਾਂ ਉੱਥੇ ਕਾਰ ਵਗੈਰਾ ਚੜਾਉਣੀ ਆ ਜਾਂ ਕਿ ਆਪਾਂ ਲਾਨ ਦੇ ਵਿੱਚ ਵਾਕਿੰਗ ਵਾਸਤੇ ਏਰੀਆ ਬਣਾਉਣੇ ਆ, ਉੱਥੇ ਲਾ ਸਕਦੇ ਆ।
ਅੱਛਾ ਅੱਛਾ, ਜਿੱਥੇ ਯਾਨੀ ਕਿ ਹੈਵੀ ਟਰੈਕਟਰ ਗੱਡੀਆਂ ਵਗੈਰਾ ਚੜ੍ਹਨੀਆਂ, ਉਹ tile ਇਹਨਾਂ ਚੋਂ ਕਿਹੜੀ?
ਹਾਂ, ਉਹ 60 mm ਵੀ ਲਾ ਸਕਦੇ ਆ।
ਆਹ tile ਆਹ ਵੀ ਲਾ ਸਕਦੇ ਆਪਾਂ? ਅੱਛਾ,
ਜੇ ਉਸ ਤੋਂ ਜ਼ਿਆਦਾ ਕੋਈ ਓਵਰਲੋਡ ਵਾਲੀ, ਜਿਵੇਂ ਕਿ ਆਪਣੇ ਪੰਪ ਵਗੈਰਾ ਹੁੰਦੇ ਆ ਜਾਂ ਕੋਈ ਕੰਡੇ ਵਗੈਰਾ ਹੋ ਗਏ, ਹਾਂਜੀ, ਉੱਥੇ ਲਾਉਣੀ ਹੈ ਤਾਂ 80 mm ਦੇ ਵਿੱਚ ਵੀ tile ਆਪਣੇ ਕੋਲੇ ਹੈਗੀ ਆ।
ਹਾਂ, ਪੰਪ ਹੋ ਗਿਆ ਜਾਂ ਰੋਡ ਹੋ ਗਿਆ ਹਨਾ। 80 mm ਦੀ ਮੋਟਾਈ,
ਇਹਦੇ ਤਾਂ ਤੁਸੀਂ ਲਾ ਕੇ ਬਸ ਸਾਰੀ ਉਮਰ ਦਾ ਦੁੱਖ ਹੀ, ਹਾਂ, ਇਹ ਤਾਂ ਤੁਸੀਂ ਲਾ ਕੇ ਭੁੱਲਣ ਵਾਲੀ ਗੱਲ ਹੀ ਹੈ ਜੀ।
ਭੁੱਲ ਜਾਓ ਬਸ। ਅੱਛਾ, ਤੇ ਆਹ ਜਿਹੜੀ ਕੀ ਚੀਜ਼ ਆ ਵੀਰੇ, ਆਹ ਜਿਹੜੀ?
ਇਹ ਆਪਣੇ ਡਰੇਨ ਚੈਨਲ ਆ ਗਏ, ਜਿਵੇਂ ਆਪਾਂ ਆ ਘਰਾਂ 'ਚ ਨਾਲੀਆਂ ਵਗੈਰਾ ਬਣਾਉਣੇ ਆ, ਤਾਂ ਇਹ ਰੈਡੀਮੇਡ ਨਾਲੀਆਂ ਹੀ ਆਪਣੀਆਂ, ਇਹ ਲਾ ਦਿਓ।
ਅੱਛਾ ਅੱਛਾ ਅੱਛਾ, ਵੀ ਰੈਡੀਮੇਡ ਐ ਲਾ ਦਿਓ ਘਰਾਂ ਦਾ ਪਾਣੀ ਵਗੈਰਾ ਜਿਹੜਾ, ਜਿਵੇਂ ਹੁਣ ਪਸ਼ੂਆਂ ਦੇ ਪਿੱਛੇ ਆਪਾਂ ਲਾ ਸਕਦੇ ਹਾਂ ਨਾ tile ਚਿੰਨ ਕੇ ਪਿੱਛੇ ਆਪਾਂ,
ਤੇ ਹਾਂਜੀ, ਜਿਹੜੇ ਪਾਸੇ ਆਪਾਂ ਸੀਵਰੇਜ ਵਗੈਰਾ, ਹਾਂ, ਉੱਥੇ ਵੀ ਆਪਣਾ ਪਾਣੀ ਇਕੱਠਾ ਹੋ ਕੇ ਆਪਾਂ ਨਾਲੀ ਵਗੈਰਾ 'ਚ ਕੱਢ ਸਕਦੇ ਹਾਂ।
ਇਹ ਯਾਨੀ ਕਿ ਬਾਉਂਡਰੀ ਹੋ ਗਈ ਹੈ।
ਇਹ ਆਪਣੇ ਕਰਵ ਸਟੋਨ ਆ ਗਈ, ਇਹਦੇ 'ਚ ਵੀ ਕਲਰ ਵਗੈਰਾ ਆਪਾਂ ਨੂੰ ਮਿਲ ਜਾਣਗੇ ਜਿਹੜੇ ਤੁਸੀਂ ਕਹੋਗੇ।
ਅੱਛਾ ਜੀ, ਇਹ ਬਾਉਂਡਰੀਆਂ ਤੇ ਲਾਉਣ ਵਾਸਤੇ।
ਇਹ ਬਾਉਂਡਰੀਆਂ, ਹਾਂਜੀ, ਜਿਵੇਂ ਕੋਈ ਲਾਨ ਵਗੈਰਾ ਦੀ ਬਾਉਂਡਰੀ ਲਾਉਣੀ ਆਪਾਂ।
ਸਭ ਤੋਂ ਜ਼ਿਆਦਾ tile ਕਿਹੜੀ ਵਿਕਦੀ ਹੈ ਇਹਨਾਂ ਚੋਂ?
ਸਭ ਤੋਂ ਜ਼ਿਆਦਾ ਤਾਂ ਇਸ ਟਾਈਮ ਜਿਵੇਂ ਜੇ ਆਪਾਂ ਕਹਿ ਸਕੀਏ ਤਾਂ ਜਿਹੜੀ ਰੂਟੀਨ ਦੇ ਵਿੱਚ ਸਾਡੇ ਕੋਲ ਯਾਨੀ ਕਿ ਡਿਮਾਂਡ ਜ਼ਿਆਦਾ ਆਉਂਦੀ ਪਈ ਆ, ਤਾਂ ਇਸ tile ਦੀ ਆਉਂਦੀ ਪਈ ਆ।
ਅੱਛਾ ਜੀ,
ਇਹਨੂੰ ਅਸੀਂ ਡਮਰੂ ਬੋਲਦੇ ਆ।
ਅੱਛਾ, ਡਮਰੂ।
ਹਾਂ, ਇਹ tile ਦੀ ਬਹੁਤ ਹੀ ਜ਼ਿਆਦਾ ਡਿਮਾਂਡ ਆ ਰਹੀ ਕਿ ਸਾਡੇ ਤੋਂ ਯਾਰ 24 ਘੰਟੇ ਪ੍ਰੋਡਕਸ਼ਨ ਕਰਕੇ ਵੀ ਨਹੀਂ ਇਹ ਪੂਰੀ ਹੁੰਦੀ ਪਈ।
ਅੱਛਾ
ਬਾਕੀ ਇੱਕ ਗੱਲ ਹੋਰ ਆ, ਹੋ ਸਕਦਾ ਹੋਰ ਫੈਕਟਰੀਆਂ ਵਾਲੇ, ਚਲੋ ਅਸੀਂ ਕਿਸੇ ਨੂੰ ਕੋਈ ਨਿੰਦਦੇ ਨਹੀਂ ਜਾਂ ਕੋਈ ਕੁਛ ਨਹੀਂ, ਬਟ ਤੁਹਾਨੂੰ ਸਟਰੈਂਥ ਨਹੀਂ ਚੈੱਕ ਕਰਾਉਂਦੇ ਹੋਣੇ ਵੀ ਕਿੰਨੇ ਪੁਆਇੰਟ ਤੇ, ਹਾਂ, ਕਿੰਨੇ ਪੁਆਇੰਟ ਤੇ ਜਾ ਕੇ ਸਾਡੀ tile ਟੁੱਟੂਗੀ, ਜਾਂ ਨਾ ਤੁਹਾਨੂੰ ਇਹ ਚੀਜ਼ ਕਹਿੰਦੇ ਹੋਣੇ ਆ ਵੀ ਅਸੀਂ ਨਹਿਰ ਦਾ ਪਾਣੀ ਵਰਤਦੇ ਆ, ਉਹ ਵੀ ਅਸੀਂ ਸਪੈਸ਼ਲ ਡੈਗ ਵਗੈਰਾ ਬਣਾਇਆ ਹੋਇਆ।
ਅੱਛਾ ਜੀ, ਹਾਂ, ਸਟਰੈਂਥ ਨਹੀਂ ਚੈੱਕ ਕਰਾਉਂਦੀ, ਮਜ਼ਬੂਤੀ ਮਜ਼ਬੂਤੀ ਕਿੰਨੀ ਆ। ਅੱਛਾ, ਆ ਜਾਓ, ਪਹਿਲਾਂ ਵਿਖਾ ਦਿਓ। ਅੱਛਾ, ਵੀ ਇੱਥੇ ਤੁਸੀਂ ਯਾਨੀ ਕਿ ਨਹਿਰ ਦਾ ਪਾਣੀ ਆਉਂਦਾ ਸਪੈਸ਼ਲ ਨਹਿਰ ਤੋਂ, ਕਿ
ਹਾਂਜੀ, ਕਿਉਂਕਿ ਆਪਣੇ ਸੀਮੈਂਟ ਨੂੰ ਅੱਧੀ ਜਿਹੜੀ ਸਟਰੈਂਥ ਆ ਨਾ, ਉਹ ਪਾਣੀ ਨੇ ਦੇਣੀ ਆ, ਤੇ ਜੇ ਆਪਾਂ ਪਾਣੀ ਮਾੜਾ ਵਰਤ ਲਿਆ ਤਾਂ ਉਹਦੇ 'ਚ ਆਪਣਾ ਅੱਧੀ ਰਹਿ ਜਾਂਦੀ ਸਟਰੈਂਥ ਦਾ ਸਟੋਰ ਹੁੰਦਾ।
ਉਹ ਪਾਣੀ ਨੇ ਦੇਣੀ, ਸਹੀ ਗੱਲ। ਐਸ ਡਿੱਗ ਦੇ ਵਿੱਚ ਜਿਹੜਾ ਕਿ ਟੂਟੀ ਵਾਲਾ ਪਾਣੀ ਆਉਂਦਾ, ਇੱਥੋਂ ਤੁਸੀਂ ਮੋਟਰ ਨਾਲ ਹੀ ਚੱਕ ਕੇ ਉਸ ਤੋਂ ਬਾਅਦ ਉਧਰ।
ਇੱਥੋਂ ਅਸੀਂ ਅੱਗੇ ਵਰਤਦੇ ਹਾਂ, ਇੱਥੋਂ ਮੋਟਰਾਂ ਹੀ ਜਾ ਕੇ ਸਾਡਾ ਉਹ ਜਿਹੜੇ ਪ੍ਰੋਡਕਸ਼ਨ ਏਰੀਆ, ਜਿਵੇਂ ਆਹ ਦੇਖੋ, ਮੈਂ ਨਾ ਸਾਡੇ ਤਾਂ ਫਰਮੇ ਵੀ ਉਹ ਰੱਖਣ ਨੂੰ ਜਗ੍ਹਾ ਹੀ ਹੈ ਨਹੀਂ, ਅਸੀਂ ਤਾਂ ਇੰਨਾ ਸੋਚਿਆ ਹੀ ਨਹੀਂ ਸੀ ਜਿੰਨਾ ਖਲਾਰਾ ਸਾਡਾ ਵੱਧ ਗਿਆ।
ਅੱਛਾ ਅੱਛਾ ਅੱਛਾ, ਯਾਨੀ ਕਿ ਜਦੋਂ ਦਾ ਤੁਸੀਂ ਕੰਮ ਸ਼ੁਰੂ ਕੀਤਾ ਵੀ ਬਰਕਤ ਹੀ ਆ।
ਬਰਕਤ ਹੀ ਆਈ ਬਸ, ਲਹਿਰਾਂ ਬਹਿਰਾਂ ਹੀ, ਅਸੀਂ ਤਾਂ ਸਾਡੀ ਤਾਂ ਸੋਚ ਤੋਂ ਵੀ ਪਰੇ ਦੀ ਗੱਲ ਆ।
ਆਈਡੀਆ ਤੁਸੀਂ ਡੇਲੀ ਕਿੰਨੀ tile ਬਣਾ ਦਿੰਦੇ ਆ?
ਅਸੀਂ ਜੀ ਜਦੋਂ ਕਿ ਪੀਕ ਸੀਜ਼ਨ ਦੇ ਵਿੱਚ ਕਹਿ ਸਕਦੇ ਅਸੀਂ ਸਿਆਲ ਦੇ ਵਿੱਚ 10-10 ਹਜ਼ਾਰ tile ਡੇਲੀ ਦੀ ਬਣਾਉਂਦੇ ਰਹੇ।
ਡੇਲੀ ਦੀ ਬਣਾ ਦਿੰਦੇ ਆ।
ਹੁਣ ਤਾਂ ਗਰਮੀ ਚੱਲਦੀ ਹੈ, ਹੁਣ ਤਾਂ ਸਾਡੇ ਫਰਮੇ ਵੀ ਜਲਦੀ ਫ੍ਰੀ ਹੋ ਜਾਂਦੇ ਆ।
ਅੱਛਾ
ਹੁਣ ਤਾਂ ਅਸੀਂ ਇਦੋਂ ਵੀ ਵਧਾ ਰਹੇ ਹਾਂ ਟਾਰਗੇਟ ਸਾਡਾ ਕਿ ਅਸੀਂ 15,000 ਹੀ ਕਰਾਂਗੇ ਕਪੈਸਿਟੀ।
ਅੱਛਾ, ਹੁਣ ਯਾਨੀ ਕਿ ਤੁਸੀਂ 15,000 ਗਰਮੀ 'ਚ 15,000 ਤੇ ਸਰਦੀ 'ਚ 10,000।
ਹਾਂਜੀ,
ਆਈਡੀਆ ਡੇਲੀ ਕਿੰਨੀ ਕੁ ਨਿਕਲ ਜਾਂਦੀ tile ਆਈਡੀਆ?
ਤਾਂ ਨਿਕਲ ਜਾਂਦੀ ਤਾਂ ਸਾਡੇ ਕੋਲੇ ਆ ਦੇਖੋ ਜੀ 10,000 ਡੇਲੀ ਦੀ ਬਣਦੀ ਆ, ਤੇ ਆ ਤੁਸੀਂ ਸਟਾਕ ਦੇਖ ਲਓ ਕਿੰਨਾ ਕੁ ਪਿਆ ਹੋਊਗਾ, ਕੋਈ 10-15 ਹਜ਼ਾਰ tile ਹੋਣੀ ਆ।
10-15,000 ਹੀ ਪਈ ਹੋਣੀ ਹੈ।
ਹਾਂਜੀ, ਉਹ ਵੀ ਬਸ ਅਲੱਗ-ਅਲੱਗ ਡਿਜ਼ਾਈਨ ਕਰਕੇ ਸਟਾਕ ਇਹਨਾਂ ਕੁ ਕੋਈ 50-100 tile ਹਰੇਕ ਡਿਜ਼ਾਈਨ ਦੀ ਪਈ ਆ, ਨਹੀਂ ਤਾਂ ਵੈਸੇ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਜਿਹੜੀਆਂ ਪਈਆਂ ਫਰਮਾਂ 'ਚ ਭਰੀਆਂ, ਇਹ ਵੀ ਸੁਬਾਹ ਟਰੈਕਟਰ ਆਉਣਗੇ, ਲੋਡ ਹੋ ਕੇ ਨਾਲ ਦੀ ਨਾਲ ਹੀ ਜਾ ਵੜਨੀਆਂ।
ਅੱਛਾ, ਤੇ ਤੁਸੀਂ ਮਾੜਾ ਜਿਹਾ ਸੀਮੈਂਟ ਵਗੈਰਾ ਕਿਹੜਾ ਵਰਤਦੇ, ਕੈਮੀਕਲ ਕਿਹੜਾ, ਉਹ ਵਿਖਾ ਦਿਓ ਮਾੜਾ ਜਿਹਾ।
ਹਾਂਜੀ, ਆ ਜਾਓ, ਉਹ ਤੁਹਾਨੂੰ ਸੀਮੈਂਟ ਵੀ ਵਿਖਾਉਣੇ ਆ। ਹੁੰਦਾ ਹਾਰਡਨਰ ਤੇ ਡਿਪੈਂਡ, ਜਿਹੜੀ ਵੀ ਆਪਾਂ tile ਬਣਾਉਣੇ ਆ, ਉਹ ਹਾਰਡਨਰ ਵੀ ਅਸੀਂ ਜਾਣੀ ਕਿ ਵਧੀਆ ਹੋ ਸਕਦਾ ਵੀ ਕੋਈ ਇੱਥੇ ਨੇੜੇ ਤੇੜੇ ਆਪਣੇ ਨਾ ਹੀ ਇਹ ਵਰਤਦਾ ਹੋਵੇ
ਅੱਛਾ ਜੀ, ਇਹਦਾ ਨਾ ਕਿਹੜੀ ਕੰਪਨੀ ਦਾ ਹਾਰਡਨਰ ਆਈਡੀਆ ਪਤਾ ਹੋਵੇ ਤਾਂ?
ਇਹ ਕੰਪਨੀ ਦਾ, ਫਿਰ ਹੋ ਸਕਦਾ ਤੁਹਾਨੂੰ ਕੋਈ ਕੱਲ ਨੂੰ ਕੋਈ ਪ੍ਰੋਬਲਮ ਆ ਗਈ, ਅਸੀਂ ਨਹੀਂ ਵਿੱਚ ਨਾਮ ਨਹੀਂ ਬੋਲਦੇਗੇ।
ਅੱਛਾ ਅੱਛਾ ਅੱਛਾ, ਤੁਸੀਂ ਨਾ, ਚਲੋ ਕੋਈ ਗੱਲ ਨਹੀਂ, ਛੱਡੋ ਖੜਾ ਹਨਾ, ਅਗਲੇ ਦਾ ਕੋਈ ਸੀਕ੍ਰੇਟ ਵੀ ਹੁੰਦਾ ਦੋਸਤੋ।
ਹਾਂਜੀ ਹਾਂ, ਜੇ ਕੋਈ ਇੱਥੇ ਆ ਕੇ ਦੇਖ ਸਕਦਾ, ਉਹਨੂੰ ਅਸੀਂ ਦਿਖਾ ਵੀ ਦੇਵਾਂਗੇ।
ਹਾਂ ਹਾਂ, ਵੀ ਬਾਈ ਜੀ ਸੀਕ੍ਰੇਟ ਵੀ ਹੁੰਦਾ ਕਿਸੇ ਦਾ, ਕਿਉਂਕਿ ਹਰੇਕ ਬੰਦਾ ਜਿਹਨੇ ਆਪਦੀ ਜਿਹੜੀ ਕੁਆਲਿਟੀ ਆ ਉਹਨੇ ਹਰੇਕ ਨੂੰ ਦੱਸ ਦੂਗਾ ਤੇ ਉਹ ਉਦਿਆਂ ਦੀ ਤਿਆਰ ਵੀ ਕਰ ਸਕਦਾ।
ਹਾਂਜੀ, ਜਿਹੜਾ ਸੀਮੈਂਟ ਆ ਉਹ ਅਸੀਂ ਬਾਂਗਰ ਦਾ ਵਰਤ ਰਹੇ ਹਾਂ ਜੀ।
ਸਹੀ ਗੱਲ ਹੈ। ਇਹ 'ਚ ਸੀਮੈਂਟ ਦੱਸੋ ਕਿਹੜਾ ਵਰਤਦੇ ਹੋ?
ਪਹਿਲਾਂ ਸ਼ਰੀ ਦਾ ਵਰਤ ਰਹੇ ਸੀ, ਉਹਦੇ 'ਚ ਸਾਨੂੰ ਥੋੜਾ ਜਿਹੀ ਪ੍ਰੋਬਲਮ ਆਈ। ਉਸ ਤੋਂ ਬਾਅਦ ਅਸੀਂ ਹੁਣ ਬਾਂਗਰ ਦਾ OPC cement ਆ 43 grade, 43 grade OPC cement.
OPC 43 grade
ਤੁਹਾਨੂੰ ਵੀ ਪਤਾ ਵੀ ਜਾਣੇ ਕਿ ਨਾਲ ਦੀ ਨਾਲ ਇਹ ਹਾਰਡ ਹੋ ਜਾਂਦਾ ਹੈਗਾ, ਇਹਦੀ ਸਟਰੈਂਥ ਦਾ ਵੀ ਫਰਕ ਹੁੰਦਾ।
ਹਾਰਡ ਹੋ ਜਾਂਦਾ। ਤੇ ਕੈਮੀਕਲ ਕਿਹੜਾ ਹੁੰਦਾ ਜੀ ਇਹਦੇ 'ਚ?
ਕੈਮੀਕਲ ਹਾਰਡਨਰ ਹੀ ਹੁੰਦਾ ਜੀ ਜਿਹੜਾ ਆਪਾਂ ਵਰਤਦੇ ਆਂਗੇ।
ਅੱਛਾ, ਵਰਤਦੇ ਆ ਬਸ।
ਹਾਂਜੀ ਹਾਂਜੀ ਹਾਂਜੀ, ਇੱਕ ਆ ਜੇ ਕੋਈ ਕਲਰ ਵਗੈਰਾ ਕਿਸੇ ਨੇ ਐਡ ਕਰਾਉਣਾ, ਕੋਈ ਯੈਲੋ ਰੈੱਡ, ਉਹ ਅਸੀਂ ਉਹਦੇ ਡਿਮਾਂਡ ਤੇ ਜਿਹੋ ਜਿਹੀ ਵੀ ਅਗਲੇ ਦੀ ਡਿਮਾਂਡ ਹੁੰਦੀ ਆ ਉਹੋ ਜਿਹਾ ਅਸੀਂ ਕਲਰ ਵਗੈਰਾ ਬਣਾ ਦਿੰਦੇ ਹਾਂ।
ਇਹਦੇ 'ਚ ਯਾਨੀ ਕਿ ਇੱਕ ਤਾਂ ਸੀਮੈਂਟ ਪੈ ਗਿਆ, ਇੱਕ ਬਾਹਰ ਰੇਤਾ ਹੋ ਗਈ, ਘੱਗਰ ਹੋ ਗਈ ਤੇ ਬਜਰੀ ਤੇ। ਅੱਛਾ, ਆਹ ਕਲਰ ਪਾ ਦਿੰਦੇ ਆ।
ਹਾਂਜੀ, ਇਹ ਵੀ
ਇਹਦਾ ਖਰਚਾ ਕਿੰਨਾ ਕੁ ਪੈ ਜਾਂਦਾ ਜੇ ਤੁਸੀਂ ਕਲਰ ਕਰਾਉਣਾ ਹੋਵੇ ਤਾਂ?
ਇਹ ਕਲਰ ਦਾ ਜਿਹੜਾ ਖਰਚਾ ਜੀ ਉਹ 1 ਰੁਪਈਏ ਪ੍ਰਤੀ tile ਜਾਣੀ ਕਿ ਆਪਾਂ ਨੂੰ ਐਡ ਹੋ ਜਾਂਦਾ ਵਾ।
ਅੱਛਾ, ਜੋ ਵੀ ਰੇਟ ਮੰਗਾਇਆ ਹੋਇਆ ਉਹਦਾ 1 ਰੁਪਿਆ ਤੁਸੀਂ ਵੱਧ ਲੈ ਲੈਣਾ।
ਹਾਂਜੀ, ਉਹਦੇ ਨਾਲ 1 ਰੁਪਈਆ ਐਕਸਟਰਾ ਲੱਗਣਾ। ਕਲਰ ਵੀ ਕੋਈ ਆਏ ਨੇ ਆਪਣਾ ਕੋਈ ਜੱਟ ਸੌਦਾ ਵੀ ਮੈਂ ਸੈੱਟ ਤਾਂ ਆ ਪ੍ਰੋਪਰ ਕੰਡੇ ਵਗੈਰਾ ਰੱਖੇ ਹੋਏ ਅਸੀਂ, ਉਹਨਾਂ ਹੀ ਐਡ ਜਿਹੜੀ ਵੀ ਕੁਆਲਿਟੀ ਅਸੀਂ ਕੋਈ ਕੁਆਂਟੀਟੀ ਦੇ ਵਿੱਚ ਪੂਰੀ ਮਿਣ ਤੋਲ ਕੇ ਐਡ ਕਰਨੇ ਆ।
ਠੀਕ ਹੈ। ਅੱਛਾ ਅੱਛਾ, ਇਹ ਵਾਲੀ ਐਡ ਕਰਨੀ ਹੈ।
ਹਾਂ
ਤੇ ਉਹ ਮਾੜੀ ਹਾਰਡਨੈਸ ਚੈੱਕ ਕਰਾ ਦੋਗੇ? ਤੁਹਾਡੇ ਕੋਲੇ ਮਸ਼ੀਨ ਆ ਜਿਹਦੇ ਤੇ ਆਪਾਂ tile ਚੈੱਕ ਕਰੀਏ?
ਹਾਂਜੀ, ਉਹ ਜ਼ਰੂਰ ਅਸੀਂ ਹਾਰਡਨੈਸ ਵੀ ਚੈੱਕ ਕਰਵਾ ਦਿਆਂਗੇ। ਕੋਈ ਵੀ ਬੰਦਾ ਆਪਣੇ ਕੋਲੇ ਆ ਕੇ ਮੌਕੇ ਤੇ ਵੀ ਆਪਣੀ ਸਟਰੈਂਥ ਵਗੈਰਾ ਚੈੱਕ ਕਰ ਸਕਦਾ।
ਅੱਛਾ,
ਤੇ ਜਿਵੇਂ ਹੁਣ ਆਪਾਂ ਆਪਣਾ ਸਟਾਕ ਪਿਆ, ਇਹਦੇ ਵਿੱਚੋਂ ਹੀ ਟਾਈਲਾਂ ਚੱਕ ਕੇ ਆਪਾਂ ਤੁਹਾਨੂੰ ਜਿਹੜੀ ਹੈਗੀ ਇਹਦੀ, ਹਾਂ
ਆਹ ਵੀ ਆਪਾਂ ਚਲੋ ਜਿਹੜੇ ਕਹੋਗੇ ਕਈ ਵਾਰ ਬੰਦੇ ਨੇ ਬਣਾ ਕੇ ਰੱਖੀਆਂ ਹੁੰਦੀਆਂ, ਆਪਾਂ ਇੱਥੋਂ ਮੈਂ ਚੂਜ਼ ਕਰ ਨਹੀਂ, ਮੈਂ ਚੂਜ਼ ਕਰਦਾ ਆਹ ਲਓ।
ਹੋ ਸਕਦਾ ਕੋਈ ਕਹਿ ਦੇ ਬਈ ਇਹਨਾਂ ਨੇ ਸਪੈਸ਼ਲ ਕੋਈ ਸੈਂਪਲ ਰੱਖੇ ਆ ਜਾਂ ਕੋਈ ਕੁਛ ਆ। ਇਹ ਸਾਡੇ ਹੈਪੀ ਜੀ ਆ ਜਿਹੜੇ ਕਿ ਆਪਣੇ ਇੱਥੇ ਫੈਕਟਰੀ ਤੇ ਤੁਹਾਨੂੰ 24 ਘੰਟੇ ਮਿਲਣਗੇ, ਜਦੋਂ ਮਰਜ਼ੀ ਤੁਸੀਂ ਆਓ, ਤੁਹਾਡਾ welcome ਆ।
ਅੱਛਾ, ਇਹ ਆਪਣੇ
ਤੇ ਜਿਹੜੀ ਆਪਾਂ ਸਟਰੈਂਥ ਚੈੱਕ ਕਰਾਂਗੇ ਉਹ ਆਪਣੇ ਕੋਲੇ ਆ ਮਸ਼ੀਨ ਆ।
ਇਹ ਮਸ਼ੀਨ ਆ ਵੀਰੇ ਸਪੈਸ਼ਲ ਚੈੱਕ ਕਰਨ ਵਾਸਤੇ, ਇਹ ਬਿਜਲੀ ਤੇ ਵਰਕ ਕਰੂਗੀ ਇਹ?
ਹਾਂਜੀ, ਇਹਦੇ ਵਿੱਚ ਸਟਰੈਂਥ ਇਹ ਬਿਜਲੀ ਦੇ ਵਰਕ ਕਰੂਗੀ।
ਅੱਛਾ ਜੀ,
ਇਹਦੇ ਵਿੱਚ ਆਪਾਂ tile ਨੂੰ ਰੱਖ ਕੇ ਇਧਰੋਂ ਆਪਾਂ ਪ੍ਰੈਸ਼ਰ ਦੇਵਾਂਗੇ, ਜਿੰਨੇ ਪ੍ਰੈਸ਼ਰ ਤੇ tile ਟੁੱਟਦੀ ਆ ਉਨੀ tile ਆਪਣੀ ਮਜ਼ਬੂਤ ਆ, ਜਿੰਨੀ ਲੇਟ ਜਾ ਕੇ tile ਟੁੱਟੂਗੀ।
ਜਿੰਨੀ ਲੇਟ ਵੈਸੇ ਕਿੰਨਾ 1000 ਪ੍ਰੈਸ਼ਰ ਚੱਲਣਾ ਚਾਹੀਦਾ ਟਾਇਰ?
ਜਿਵੇਂ 1000 ਪਲੱਸ ਜਾਣਾ ਚਾਹੀਦਾ। ਜਿਵੇਂ ਹੁਣ ਆਪਣੇ ਇਹ ਹੈਗੀ ਹੈ ਰਗੜਾਈ ਲਈ, ਇਹਦੇ ਤੇ ਆਪਾਂ ਪੀਸ ਕੱਟ ਕੇ tile ਦਾ ਆਹ ਦੇਖੋ ਅਸੀਂ ਹਜੇ, ਹਾਂ ਇਹ ਰਗੜੂਗੇ ਕਿੰਨੇ tile ਤੇ ਆਪਣੀ ਰਗੜਾਈ ਚੱਲਦੀ ਹੈ tile.
1000 ਪਲੱਸ। ਅੱਛਾ ਜੀ, ਤੇ ਇਹ ਮਸ਼ੀਨ ਚੱਲੂਗੀ ਤੇ ਰਗੜੂਗੀ ਇਹਨੂੰ ਕਿੰਨੇ ਚਿਰ 'ਚ?
ਇਹ ਵੀ ਅਸੀਂ ਆ ਰੈਗੂਲਰ ਚੈੱਕ ਕਰਦੇ ਰਹਿੰਦੇ ਆ,
ਅੱਛਾ, ਵੀ ਜੇ ਕਸਟਮਰ ਵੀ ਚਾਹਵੇ ਤਾਂ ਉਹ ਚੈੱਕ ਕਰ ਸਕਦਾ ਇੱਥੇ,
ਉਹ ਜਦੋਂ ਮਰਜ਼ੀ 24 ਘੰਟੇ ਆ ਕੇ ਚੈੱਕ ਕਰ ਸਕਦਾ।
ਵੀ ਜਿਹੜੀ ਮਰਜ਼ੀ tile ਚੱਕ ਲੇ ਉਹਦੇ ਚੋਂ ਲਿਆ ਕੇ ਇੱਥੇ ਤੁਸੀਂ ਉਹਦਾ।
ਹਾਂਜੀ, ਆ ਜਿਵੇਂ ਓਵਨ ਵਗੈਰਾ ਪਿਆ, ਕਿੰਨੀ ਗਰਮੀ ਟੈਂਪਰੇਚਰ ਤੇ ਆਪਣੀ tile ਜਾ ਕੇ ਟੁੱਟਦੀ ਹੈ, ਸਾਰੇ A to Z ਅਸੀਂ ਸੈਟੀਸਫਾਈ ਕਰਕੇ ਭੇਜਾਂਗੇ।
ਅੱਛਾ ਜੀ,
ਇਹਦੇ ਵਿੱਚ ਅਸੀਂ ਠੰਡੀ ਕਰਦੇ ਹਾਂ tile.
ਠੀਕ ਹੈ ਜੀ,
ਹਾਂਜੀ,
ਚਲੋ ਤੇ ਕਰੋ ਜੀ ਸਟਾਰਟ।
ਤੇ ਇਹ ਆਪਣੀ ਪ੍ਰੈਸ਼ਰ ਦੱਸਣ ਲਈ ਮਸ਼ੀਨ ਆ। ਹੈਪੀ ਆਓ ਜੀ, ਇਹ ਹੈਪੀ ਤੁਹਾਨੂੰ ਦੱਸਣਗੇ।
ਹੁਣ ਆਪਾਂ ਟਾਇਰ ਰੱਖਤੀ ਆ ਜੀ, ਆ ਦੇਖ ਲਓ ਤੁਸੀਂ
ਇਹ tile ਆਪਾਂ ਰੱਖਤੀ ਹੈ ਜੀ, ਇਧਰੋਂ ਆਪਾਂ ਮਸ਼ੀਨ ਦਾ ਪ੍ਰੈਸ਼ਰ ਆ ਜਿਹੜਾ ਇਹਨੂੰ ਆਪਾਂ ਕੰਟਰੋਲ ਕਰਾਂਗੇ।
ਮਸ਼ੀਨ ਚਲਾਤੀ ਹੈ ਨਾ।
ਇਹ ਉੱਥੇ ਆਪਣਾ ਡਿਸਪਲੇ ਤੇ ਆਊਗਾ ਕਿੰਨੇ ਪ੍ਰੈਸ਼ਰ ਤੱਕ ਜਾਣਾ ਮਸ਼ੀਨ ਨੇ ਤੇ ਕਿੰਨੇ ਤੇ ਚਲੀ ਗਈ ਹੈ।
ਚਲੋ ਕਰੋ ਹੁਣ। ਆ ਜਿਵੇਂ ਦੱਸ ਰਹੀ ਹੈ 2000 ਜਿਹੜਾ ਪੁਆਇੰਟ ਤੱਕ ਮਸ਼ੀਨ ਦਾ ਲੋਡ ਜਾਊਗਾ।
2000 ਤੱਕ ਜਾਊਗਾ, 1000 ਤੋਂ ਪਲੱਸ ਜੇਕਰ tile ਚੱਲਦੀ ਆ, ਟੱਪ ਗਈ ਤਾਂ tile ਬਹੁਤ ਵਧੀਆ ਵਾ।
ਹਾਂਜੀ, ਹੁਣ ਹਾਂਜੀ, ਤਾਂ ਉਹ tile ਆਪਣੀ ਫੁੱਲ ਵਧੀਆ ਕੁਆਲਿਟੀ ਦੀ ਹੈ।
ਠੀਕ ਹੈ ਜੀ। ਆ ਹੁਣ 14 15 ਹੋ ਗਿਆ ਤੇ
ਬਾਕੀ ਜਿਹੜੀ ਅਸੀਂ ਪ੍ਰਾਈਵੇਟ tile ਕੱਢਦੇ ਆ, ਉਹ ਗੱਟੇ ਦੇ ਮਗਰ ਕੋਈ 100 ਜਾਂ 110, ਉਹ ਕਸਟਮਰ ਤੇ ਡਿਪੈਂਡ ਕਰਦਾ ਵੀ ਉਹਨਾਂ ਨੇ 100 ਕਢਾਉਣੀ ਹੈ, 110 ਕਢਾਉਣੀ ਹੈ, ਜਾਂ ਹੋ ਸਕਦਾ ਸਾਡੇ ਕੋਲੇ ਖੜ ਕੇ 80 ਵੀ ਕਢਵਾ ਲੇ।
ਗੱਟੇ ਸੀਮੈਂਟ ਗੱਟੇ। ਅੱਛਾ ਅੱਛਾ
ਉਹਦੇ ਨਾਲ ਰੇਟ ਵੈਰੀ ਕਰ ਜੂਗਾ ਵੀ ਉਹ ਜਿੰਨਾ ਕੁ ਆਪਾਂ ਘੱਟ ਕੱਢਾਂਗੇ ਉਹ ਜਿਹਾ ਰੇਟ ਵੱਧ ਜੂਗਾ।
ਅੱਛਾ, ਉਹ ਯਾਨੀ ਕਿ ਠੀਕ ਹੈ, ਉਹਦੇ ਫਿਰ ਕੁਆਲਿਟੀ ਘੱਟ ਵੱਧ ਹੋ ਜਾਂਦੀ, ਕੁਆਲਿਟੀ ਦਾ ਫਰਕ ਪੈ ਜਾਂਦਾ।
ਹਾਂਜੀ, ਕਿਉਂਕਿ ਜਿੰਨੀਆਂ ਘੱਟ ਟਾਈਲਾਂ ਨਿਕਲਣੀਆਂ ਸਟਰੈਂਥ ਵਧੀ ਜਾਣੀ ਹੈ।
ਹਾਂਜੀ,
ਬਾਕੀ ਅਸੀਂ ਕੋਈ ਆਏ ਨਹੀਂ ਕੋਈ ਰੇਤਾ ਵਰਤਦੇ ਆ, ਪਿਓਰ ਘੱਗਰ ਆ, ਜਦੋਂ ਮਰਜ਼ੀ ਸਾਡੇ ਸਟਾਕ 'ਚ ਪਿਆ ਹੁੰਦਾ।
ਵੀ ਆਣ ਕੇ ਚੈੱਕ ਕਰ ਲੈ, ਜੇ ਕੋਈ ਕੋਲੇ ਬਹਿ ਕੇ ਬਣਵਾਉਣਾ ਚਾਹਵੇ ਤਾਂ ਕੋਲੇ ਬਹਿ ਕੇ ਵੀ ਬਣਾ ਦੇ।
ਆਣ ਕੇ ਤੁਸੀਂ ਇੱਥੇ ਆ ਕੇ ਤਸੱਲੀ ਕਰਕੇ, ਹਾਂਜੀ, ਕੋਲੇ ਬਹਿ ਕੇ ਵੀ ਬਣਵਾ ਸਕਦਾ ਜੀ।
ਅੱਛਾ ਜੀ। ਲਓ ਜੀ, 400,
ਸਾਰੇ ਖੁੱਲੇ ਆਫਰ ਹੈ। 400 ਤੇ 500 ਪਲੱਸ ਹੋ ਗਈ ਆ, ਤੇ ਹਜੇ ਤੱਕ tile ਦੇ ਵਿੱਚ ਦੇਖ ਲਓ ਕੋਈ ਕਰੈਕ ਨਹੀਂ ਆਇਆ ਆਪਣੀ।
ਕੋਈ ਤਰੇੜ ਨਹੀਂ ਆਈ, ਕੋਈ ਕਰੈਕ ਨਹੀਂ ਪਿਆ ਦੋਸਤੋ, ਤੁਸੀਂ
ਆ ਆਪਣਾ ISI ਮਾਰਕਾ ਲੱਗਿਆ ਪੂਰਾ। ਇਧਰ ਦੇਖੋ ਪ੍ਰੈਸ਼ਰ ਆਪਣਾ ਮੱਲੀ ਸਾਹਿਬ 800 ਨੇੜੇ ਪਹੁੰਚ ਗਿਆ, ਯਾਨੀ ਕਿ 1000 ਦੇ।
ਹਜੇ ਤੱਕ ਟੁੱਟੀ ਨਹੀਂ ਹੈ ਨਾ, ਹਜੇ
ਹਜੇ ਤੱਕ tile ਨੂੰ ਕੋਈ ਐਸਾ ਨਹੀਂ ਆਈ,
1000 ਟੱਪ ਗਈ ਮਿੱਤਰੋ,
1000 ਪਲੱਸ ਹੀ ਹੋ ਗਈ ਹੈ। ਤੇ ਦੇਖੋ tile ਦਿਖਾਓ,
ਹਜੇ ਕੋਈ ਤਰੇੜ ਨਹੀਂ ਆਈ, ਆਸੋ ਪਾਸੋਂ ਨਹੀਂ ਆਈ।
ਇੰਨੀ ਤਾਂ ਗਾਰੰਟੀ ਮੈਂ ਨਾ ਕੋਈ ਮਾਂ ਆਪਦੇ ਪੁੱਤ ਦੀ ਨਹੀਂ ਦੇ ਸਕਦੀ ਜਿੰਨੀ ਅਸੀਂ tile ਦੀ ਦਿੰਦੇ ਆ।
ਵਾਹ ਬਈ ਵਾਹ, ਟੁੱਟੂਗੀ ਹਜੇ ਹੈ ਨਾ, ਟੁੱਟੂਗੀ ਹੁਣ ਨਾ, ਬੰਦ ਕਰ ਦੋ, ਲੋੜ ਹੀ ਨਹੀਂ, ਬਸ ਬਸ ਲੋੜ ਹੀ ਨਹੀਂ।
ਨਹੀਂ 1500 ਨਹੀਂ, ਅਸੀਂ ਤੁਹਾਨੂੰ ਐਕਚੁਅਲੀ ਦੱਸਾਂਗੇ, ਮੈਨੂੰ ਲੱਗਦਾ ਇਹ 1800 1900 ਤੱਕ ਜਾਊਗੀ ਜੀ, ਜਿੱਥੋਂ ਤੱਕ ਸਾਨੂੰ ਆਪਦੀ tile ਤੇ ਮਾਣ ਆ। ਇਧਰ ਸਾਈਡ ਤੋਂ
ਇਹ ਨਿਕਲੇ ਨਾ, ਨਿਕਲੇ ਨਾ ਇਹ ਵਿੱਚੋਂ ਕਈ ਵਾਰ ਨਾ।
ਨਹੀਂ, ਇਹ ਨਿਕਲਦੀ ਨਹੀਂ, ਕਿਸੇ ਸਾਈਡ ਨਹੀਂ ਜਾਂਦੀ।
ਵਾਹ ਬਈ ਵਾਹ।
ਆਹ ਦੇਖੋ ਜੀ,
ਜਿੰਦਰ ਛੱਡ ਦੇ, ਬੰਦ ਕਰ ਦੋ ਵੀਰੇ। 1900 ਤੇ ਗਈ
1900 ਦੇ tile ਗਈ ਹੈ ਜੀ।
ਹੁਣ, ਆ ਰਿਲੀਜ਼ ਹੋ ਗਿਆ।
ਆਹ ਪ੍ਰੈਸ਼ਰ ਰਿਲੀਜ਼ ਕਰਤਾ ਹੁਣ। ਤੇ ਹੁਣ ਦੇਖ ਲਓ tile ਐਕਚੁਅਲੀ ਆਪਣੀ ਸਾਈਡ ਤੋਂ ਥੋੜੀ ਜਿਹੀ ਹੀ ਕਰੈਕ ਹੋਈ ਆ, ਤੇ ਆਹ ਸਾਈਡ ਜਿਹੜੀ ਹੈਗੀ ਆ ਪੂਰੀ ਸਹੀ ਹੈ।
1900 ਦੇ ਚੱਕੀ, ਹੋਰ ਚੱਕ, ਹੋਰ ਚੱਕ, ਹੋਰ ਚੱਕ।
ਆਹ ਦੇਖੋ ਜੀ, ਹਜੇ ਇੰਨੀ ਕੀ ਕਰੈਕ ਹੋਈ ਆ, ਆਹ ਵਿਚਾਲਾ ਹਜੇ ਵੀ, ਹਾਂ
ਆ ਵੀ ਹਜੇ ਯਾਨੀ ਕਿ ਘੱਟੋ ਘੱਟ 1900 ਪ੍ਰੈਸ਼ਰ ਦੇਣ ਤੋਂ ਬਾਅਦ ਕੱਢੀ ਮਾੜਾ ਚੰਗੀ ਤਰ੍ਹਾਂ ਯਾਰ।
ਹਜੇ 90% tile ਓਕੇ ਆਪਣੀ, 10% ਡੈਮੇਜ ਕਹਿ ਸਕਦੇ ਹਾਂ।
ਇਹ ਆ ਬਾਈ ਜੀ, ਤੇ ਆਹ ਰਾਹ ਆ ਜਿਹੜਾ ਵੀ ਕੱਚੇ ਰਾਹ ਤੇ ਟਰਾਲੀਆਂ ਵੱਜਦੀਆਂ ਆਉਂਦੀਆਂ ਹੈ।
ਹਾਂ, ਆਹ ਰਾਜ ਆ ਬਈ, ਹੋ ਸਕਦਾ ਸੀ ਪਹਿਲਾਂ ਟਰੱਕ ਖਬੋ ਖਬੋ ਕੇ ਹੀ ਇੱਥੇ ਕੰਮ ਚਲਾਇਆ।
ਕਿਉਂ ਵੀ, ਕਿਉਂ ਜਿੰਦਰ, ਆਹ ਰਾਹ ਜਿਹੜਾ ਇੱਥੇ ਟਰਾਲੀਆਂ ਆਉਂਦੀਆਂ ਭੱਜੀਆਂ ਇਹਨੂੰ ਹੈ ਜੀ,
ਹਾਂ, ਤੇ ਇਹੀ ਰਾਜ ਆ ਵੀ ਸਾਡੀ ਫੈਕਟਰੀ ਖਾਲੀ ਵੀ ਪਈ ਆ।
ਖਾਲੀ ਵੀ ਪਈ ਆ। ਸਹੀ ਗੱਲ ਆ।
ਇਹ ਕੋਈ ਆਏ ਨਹੀਂ ਵੀ ਕੋਈ ਸਾਡੇ ਕੋਲੇ ਸਟਾਕ ਦੂਜਾ ਮਟੀਰੀਅਲ ਨਹੀਂ ਜਾਂ ਕੋਈ ਸਾਡਾ ਕੰਮ ਬੰਦ ਪਿਆ, ਪਰ ਇਹ ਆ ਕਿ ਵੀ ਸਾਡੀ tile ਖੜਦੀ ਨਹੀਂ ਪਈ।
ਐ ਨਹੀਂ ਗੁਰਰਾਜ, ਐ ਨਹੀਂ ਗੱਲ ਬਾਨੀ, ਆਪਾਂ ਐ ਕਰੀਏ ਵੀ ਸਾਨੂੰ ਇੱਕ ਅੱਧੀ tile ਬਣਾ ਕੇ ਵੀ ਦਿਖਾ।
ਹਾਂ ਜ਼ਰੂਰ, ਇੱਕ ਅੱਧੀ ਕਿ ਬੰਦਿਆਂ ਨੇ ਰੋਟੀ ਛਕ ਲਈ, ਹਾਂ ਬਾਕੀ ਆ ਜਾਂਦੇ, ਤੁਸੀਂ ਕਰੋ ਚਾਲੂ।
ਹੈਂ ਬੰਦਿਆਂ ਨੇ ਛਕ ਲਈ ਰੋਟੀ ਬਾਈ, ਖਾ ਲਈ ਰੋਟੀ।
ਇੱਕ tile ਸਾਨੂੰ ਬਣਾ ਕੇ ਦਿਖਾਓ ਯਾਰ, ਬਣਦੀ ਕਿਵੇਂ, ਅਸੀਂ ਉਹ ਵੇਖੀਏ। ਅੱਛਾ ਵੀ ਆਹ tile ਹੁਣ ਤੁਸੀਂ ਭਰ ਲਈ ਆ।
ਆਹ ਦੇਖੋ ਜੀ, ਆਹ ਅੱਜ ਸਾਡੀਆਂ ਫਰੈਸ਼ ਭਰੀਆਂ ਵੀ ਆ। ਆਹ ਹੋ ਸਕਦਾ ਕੋਈ 4 ਘੰਟੇ ਪਹਿਲਾਂ ਭਰੀਆਂ ਹੋਣ, ਇਹਨੂੰ ਅਸੀਂ ਕਵਰ ਕਰ ਦਿੰਨੇ ਆ।
ਅੱਛਾ ਅੱਛਾ, ਆਹ ਤੁਸੀਂ ਹੁਣ ਫਰੈਸ਼ ਭਰੀ ਆ ਹੈਂ।
ਨਹੀਂ ਤਾਂ ਗਰਮੀ ਦੇ ਵਿੱਚ ਇੰਨੀ ਕੋਈ ਕਵਰ ਕਰਨ ਦੀ ਲੋੜ ਨਹੀਂ ਪੈਂਦੀ, ਪਰ ਸਾਨੂੰ ਆਏ ਆ ਵੀ ਅਸੀਂ ਜਲਦੀ ਵਿਹਲੀਆਂ ਕਰਨੀਆਂ ਹੁੰਦੀਆਂ, ਉਹਦੇ ਕਰਕੇ ਫਿਰ ਅਸੀਂ ਕਵਰ ਕਰਕੇ ਛੇਤੀ ਸੁੱਕ ਜੇ।
ਅੱਛਾ ਅੱਛਾ, ਇਹਨੂੰ ਕਵਰ ਕਰਕੇ ਛੇਤੀ ਯਾਨੀ ਕਿ ਪੱਕ ਜਾਂਦੀ।
ਹਾਂਜੀ, ਸਿਆਲ ਦੇ ਵਿੱਚ ਉਹ ਸਾਡੇ ਕੋਲੇ ਦੂਜੇ ਤਰਪਾਲ ਆ, ਉਹਨਾਂ ਨਾਲ ਕਵਰ ਕਰਦੇ ਆ ਵੀ ਜਿਹੜੀ ਇਹਦੇ ਨਾਲ ਹੀਟ ਜ਼ਿਆਦਾ ਬਣਦੀ ਹੈ ਤੇ ਜਲਦੀ ਛੇਤੀ ਸੁੱਕ ਜੇ, ਫਿਰ ਅਸੀਂ ਫਰਮੇ ਜ਼ਿਆਦਾ ਛੇਤੀ ਵਿਹਲੇ ਕਰਨੇ ਹੁੰਦੇ ਆ, ਕਿਉਂਕਿ ਡਿਮਾਂਡ ਪੂਰੀ ਨਹੀਂ ਹੁੰਦੀ ਸਾਡੇ ਕੋਲੇ।
ਇਹ ਕਵਰ ਕਰਕੇ ਰੱਖਣ ਦਾ ਕੀ ਰੀਜ਼ਨ ਹੁੰਦਾ ਮਤਲਬ? ਅੱਛਾ
ਆ ਸਾਡੇ ਕੋਲੇ ਪਲਾਈ ਬੋਰਡ ਹੀ ਦੇਖ ਲਓ ਤੁਸੀਂ, ਮੈਂ ਨਾ ਸਾਨੂੰ ਤਾਂ ਪਤਾ ਹੀ ਨਹੀਂ ਕਿੰਨਾ ਕੁ ਖਲਾਰਾ ਪਿਆ ਹੈਗਾ ਸਾਡੇ ਕੋਲੇ।
ਅੱਛਾ, ਪਲਾਈਬੋਰਡ, ਅੱਛਾ ਭਰੇ ਪਏ ਸਾਰੇ ਹੈਂ।
ਹਾਂ, ਆਹ ਦੇਖੋ ਜੀ, ਇੰਨਾ ਮਟੀਰੀਅਲ ਤਾਂ ਮੈਂ ਨਾ ਵਿਆਹ ਵਾਲੇ ਘਰੇ ਨਹੀਂ ਹੁੰਦਾ ਹੈਗਾ।
ਤੇ ਉਹ ਬਣ ਗਿਆ ਉੱਥੇ ਮਟੀਰੀਅਲ, ਹੁਣ ਪਾਊਗਾ ਉਹਦੇ ਚ ਨਾ।
ਉਹ ਹਾਂਜੀ,
ਆ ਜਾਓ ਮਾੜਾ ਜਿਹਾ ਭਾਜੀ, ਇੱਥੇ ਆ ਜਾਓ। ਲਓ ਮਿੱਤਰੋ, ਅੱਜ ਤੁਹਾਨੂੰ tile ਬਣਦੀ ਵਿਖਾਉਣੇ ਆ। ਬਾਈ ਗੁਰਰਾਜ ਕੋਲੇ ਆਏ ਆ। SM ਕੀ ਨਾਮ ਪੂਰਾ? SM
SM enterprises, ਇਹ ਆਪਣੀ ਫੈਕਟਰੀ ਹੈਗੀ ਜਿਹੜੀ ਲਵਾਣੇ ਵਾਲੀ ਮਿੱਲ ਆ, ਧਾਗਾ ਮਿੱਲ ਆਪਣੀ ਸੇਤੀਆ ਇੰਡਸਟਰੀ ਦਾ, ਉਹਦੇ ਸਾਹਮਣੇ ਜੱਸਿਆਣੇ ਨੂੰ ਕੱਚਾ ਰਸਤਾ ਜਾਂਦਾ।
ਹਾਂ ਮਿੱਲ ਕੱਚਾ ਰਸਤਾ ਜਾਂਦਾ,
ਉਸ ਕੱਚੇ ਰਸਤੇ ਦੇ ਉੱਤੇ ਆਪਾਂ 10 ਕੁ ਕਿੱਲੇ ਅੱਗੇ ਆ ਕੇ ਕਾਰਨਰ ਦੇ ਉੱਤੇ ਆਪਣੀ ਫੈਕਟਰੀ ਹੈ।
ਫੈਕਟਰੀ ਆ।
ਜਦੋਂ ਮਰਜ਼ੀ ਤੁਸੀਂ ਵਿਜ਼ਿਟ ਕਰ ਸਕਦੇ ਹੋ ਤੇ ਸੈਟੀਸਫੈਕਸ਼ਨ ਦੀ ਗਾਰੰਟੀ ਸਾਡੀ ਹੈ।
ਸਰਟੀਫਿਕੇਟ ਉਹ ਤਾਂ ਪਤਾ ਹੀ, ਅਸੀਂ ਤਾਂ ਹੀ ਆਏ ਆ, ਕਿਉਂਕਿ ਮੈਂ ਮਾੜੀ ਮੋਟੀ ਜਗ੍ਹਾ ਤੇ ਮੈਂ ਵੀ ਨਹੀਂ ਜਾਂਦਾ, ਕਿਉਂਕਿ ਆਪਣੇ ਨਾਲ ਜੇਕਰ ਲੋਕ ਜੁੜੇ ਆ ਤੇ ਮੇਰੀ ਵੀ ਕੋਸ਼ਿਸ਼ ਹੁੰਦੀ ਹੈ ਵੀ ਉਹਨਾਂ ਨੂੰ ਕੁਆਲਿਟੀ ਮਿਲੇ ਜਿਹੜੀ ਚੀਜ਼ ਮੈਂ ਉਹਨਾਂ ਨੂੰ ਵਿਖਾਈ ਆ।
ਹਾਂਜੀ ਹਾਂਜੀ ਹਾਂਜੀ, ਬਾਕੀ ਹਾਂਜੀ, ਬਾਕੀ ਅਸੀਂ ਵੀ ਇਹ ਆਣੇ ਆ, ਜੇ ਹੁਣ ਤੁਸੀਂ ਆਏ ਹੋ, ਤੁਸੀਂ tile ਲੈ ਕੇ ਗਏ, ਤੁਸੀਂ ਅੱਗੇ ਕੋਈ 10 ਰਿਸ਼ਤੇਦਾਰਾਂ ਨੂੰ ਤਾਂ ਰਿਕਮੈਂਡ ਕਰੋ ਕਿ ਹਾਂ ਬਈ ਆਪਣੇ ਉੱਥੇ ਫੈਕਟਰੀ ਆ, ਉੱਥੋਂ ਤੁਸੀਂ tile ਲੈ ਕੇ ਜਾਓ ਤੇ ਭੁੱਲ ਜਾਓਗੇ।
ਕਰਾਂਗੇ ਬਾਈ, ਹਾਂ ਭੁੱਲ ਜਾਓਗੇ, ਸਹੀ ਗੱਲ। ਹੁਣ ਬਾਈ ਆ ਜਿਹੜਾ ਬਣ ਗਿਆ ਤੁਹਾਡਾ ਮਟੀਰੀਅਲ ਤਿਆਰ ਹੋ ਗਿਆ ਹਨਾ, ਇਸ ਤੋਂ ਬਾਅਦ ਇਹ ਉਹਦੇ ਵਿੱਚ ਜਾਊਗਾ।
ਹਾਂਜੀ, ਇਸ ਤੋਂ ਬਾਅਦ ਇਹ ਉਹ ਮਿਕਸਚਰ 'ਚ ਪਾ ਕੇ ਉੱਥੇ ਫਰਮਿਆਂ ਦੇ ਵਿੱਚ ਪਊਗਾ, ਵਾਈਬ੍ਰੇਟਰ ਨਾਲ ਫਰਮੇ ਜਿਹੜੇ ਆ ਚੱਲ ਕੇ ਇੱਧਰ ਇੱਥੇ ਆਪਣੇ ਇਹਦੇ 'ਚ ਚਨਾਈ ਦਾ ਲੱਗ ਜੂਗੀ।
ਅੱਛਾ ਅੱਛਾ, ਚਨਾਈ ਲੱਗ ਪਹਿਲਾਂ ਵਾਈਬ੍ਰੇਟ, ਆਹ ਵਾਈਬ੍ਰੇਟਰ ਆ ਜੀ।
ਹਾਂਜੀ, ਇਹ ਵਾਈਬ੍ਰੇਟਰ ਆ ਜੀ, ਇਹਨੂੰ ਵੀ ਅਸੀਂ ਔਨ ਕਰਦੇ ਆ।
ਹੁਣ ਉਹ
ਆ ਕਰੇ ਵੀਰੇ ਵਾਈਬ੍ਰੇਟਰ ਔਨ ਹੋ ਗਏ, ਫਿਰ ਇਹਦਾ ਆ ਜਾਓ।
ਆ ਜਾ ਉਧਰ ਚੱਲੀਏ ਮਾੜਾ ਜਿਹਾ ਉੱਪਰ। ਤਾਂ ਮਿੱਤਰੋ ਇਹ ਆਪਣੇ ਵਾਸਤੇ ਬਣਾਇਆ, ਆਹ ਹੈਗਾ ਮਿਕਸਚਰ ਇਹਨਾਂ ਦਾ, ਜਿੰਨੇ ਕਿ ਉੱਤੇ ਡਿਜ਼ਾਈਨ ਦੇਣਾ ਹਨਾ।
ਹਾਂਜੀ, ਇਹਦੇ ਵਿੱਚ ਆਪਣਾ ਕੈਮੀਕਲ ਇਹਨੇ ਪਹਿਲਾਂ ਪਾ ਲਿਆ ਮੁੰਡੇ ਨੇ, ਉਹ ਜਿਹੜਾ ਕੈਮੀਕਲ ਪੈਣਾ ਹੁੰਦਾ ਜਿਹਦੇ ਨਾਲ ਥੱਲੇ ਸਫਾਈ ਆਉਣੀ ਆਪਣੀ, ਉਹ ਇਹਨੇ ਸਾਰੇ ਫਰਮਿਆਂ ਦੇ ਵਿੱਚ ਪਾ ਲਿਆ।
ਅੱਛਾ ਸਹੀ ਗੱਲ,
ਉਹਨਾਂ ਵਾਈਬ੍ਰੇਟਰ ਔਨ ਕਰਤਾ ਮੁੰਡੇ ਨੇ,
ਐ ਵਾਈਬ੍ਰੇਟ ਹੁੰਦੀ ਜਾਣੀ ਆ।
ਇਹ ਵਾਈਬ੍ਰੇਟ ਹੁੰਦੇ ਜਾਊਗੀ, ਉਧਰੋਂ ਫੇਰ ਚੱਕ ਕੇ ਕਰੀਏ ਤਾਂ ਦੁਬਾਰਾ ਰੱਖਣਗੇ।
ਆ ਦੇਖੋ ਜੀ, ਬਣੀ ਜਾਂਦੀ ਆ ਮਲਾਈ ਤੇ ਕਿਆ ਬਾਤ ਹੈ, ਵੇਖੋ ਤੁਸੀਂ, ਬਹੁਤ ਸੋਹਣੀ tile ਬਣੀ ਜਾਂਦੀ ਹੈ ਜੀ। ਤੇ ਇਸ ਤਰੀਕੇ ਨਾਲ ਇਹ ਦੋ ਵਾਰ ਵਾਈਬ੍ਰੇਟ ਕਰਦੇ ਨੇ, ਤਾਂ ਹੀ ਇਹਨਾਂ 'ਚ ਬਾਈ ਜੀ ਗੁਣ ਨੇ, ਤਾਂ ਹੀ ਕੁਆਲਿਟੀ ਆ, ਕਿਉਂਕਿ ਕੰਮ ਨੂੰ ਸ਼ੌਂਕ ਨਾਲ ਕੀਤਾ ਜਾ ਰਿਹਾ।
ਹਾਂ, ਹੋ ਗਈ ਤਿਆਰ, ਹਾਂਜੀ।
ਤਿਆਰ, ਉਧਰ ਚੱਲੀਏ।
ਉਧਰ ਹੁਣ ਇਹ ਮੁੰਡਾ ਇਹਨੂੰ ਪਲਾਈ ਦੇ ਹੇਠਾਂ ਰੱਖ ਦਊਗਾ ਤੇ ਇਹ ਸਵੇਰ ਜਿਹੜੀ ਇਹ tile ਅਸੀਂ ਅੱਜ ਭਰੀ ਹੈ, ਇਹਨੂੰ ਹੁਣ ਅਸੀਂ ਪੂਰੀ ਹੀਟ ਦੇਵਾਂਗੇ, ਇਹਨੂੰ ਕਵਰ ਕਰਾਂਗੇ। ਸਵੇਰ ਨਾਲ ਦੀ ਨਾਲ ਟਰਾਲੀਆਂ ਸਾਡੀਆਂ ਇੱਥੇ ਲੱਗਣਗੀਆਂ, ਉਹ ਅਸੀਂ ਫ੍ਰੀ ਕਰਕੇ ਇਹ ਫਰਮੇ ਕੱਲ ਨੂੰ ਜਿਹੜਾ ਵੀ ਸਾਡੇ ਕੋਲ ਡਿਜ਼ਾਈਨ ਦਾ ਆਰਡਰ ਹੋਊਗਾ ਉਹੋ ਜਿਹੇ ਅਸੀਂ ਭਰਾਂਗੇ।
ਉਹ ਤੇ ਚੱਲ। ਤੇ ਮਾੜਾ ਜਿਹਾ ਆਪਦਾ ਫੋਨ ਨੰਬਰ।
ਫੋਨ ਨੰਬਰ ਆਪਣਾ ਤੁਸੀਂ ਮੇਰਾ ਵਿਜ਼ਿਟਿੰਗ ਕਾਰਡ ਵੀ ਤੁਹਾਨੂੰ ਮੈਂ ਦਿੱਤਾ, ਸ਼ਾਇਦ ਤੁਸੀਂ ਉਹ ਵੀ ਲਾ ਦਿਓ।
ਹਾਂ,
ਜੇ ਕੋਈ ਫੋਨ ਨੰਬਰ ਤੇ ਮੇਰੇ ਤੇ ਕੰਟੈਕਟ ਕਰਨਾ ਚਾਹੁੰਦਾ ਵੀਰ, ਤਾਂ ਉਹ ਕਿਸੇ ਵੀ ਟਾਈਮ 24 ਘੰਟੇ ਮੇਰਾ ਫੋਨ ਨੰਬਰ ਨੋਟ ਕਰ ਸਕਦੇ ਆ, 700 ਯਾਨੀ ਕਿ 700 ਪੂਰਾ, ਉਸ ਤੋਂ ਬਾਅਦ 900 2209,
700 ਪੂਰਾ, 900 ਪੂਰਾ, 2209।
900 2209। ਹਾਂਜੀ,
ਦੁਬਾਰਾ ਫਿਰ ਵੀ ਇੱਕ ਵਾਰ ਟਿਕਾਣਾ ਵਿਖਾ ਦੇ ਵੀ ਇੱਥੋਂ ਉਹ
ਇਹ ਟਿਕਾਣਾ ਆਪਣਾ ਸਾਹਮਣੇ ਉਹ ਮੇਨ ਰੋਡ ਰਹਿ ਗਿਆ ਜੀ, ਜਿਹੜਾ ਮੁਕਤਸਰ ਤੋਂ ਸਾਦਿਕ ਨੂੰ ਜਾਂਦਾ।
ਸਾਹਮਣੇ ਮੇਨ ਰੋਡ ਰਹਿ ਗਿਆ ਜੀ, ਜਿਹੜਾ ਮੁਕਤਸਰ ਤੋਂ ਸਾਦਿਕ ਨੂੰ ਜਾਂਦਾ, ਜਿਹੜੀ ਕਿ ਸੇਤੀਆਂ ਦੀ ਮਿੱਲ ਤੋਂ ਇੱਥੋਂ ਕਿੰਨੇ ਕੁ ਆਉਣਾ ਪੈਂਦਾ ਮੀਟਰ?
ਸੇਤੀਆ ਦੀ ਮਿੱਲ ਤੋਂ ਯਾਨੀ ਕਿ ਜਿਹੜੀ ਆਪਣੀ ਪਾਈਪਾਂ ਵਾਲੀ ਫੈਕਟਰੀ ਆ ਉਹਦੇ ਨਾਲ ਹੀ ਮੁੜਨਾ ਆਪਾਂ, ਉਦੋਂ ਅੱਗੇ ਸਿਰਫ 5 ਤੋਂ 7 ਕਿੱਲੇ ਛੱਡ ਕੇ ਤੁਹਾਨੂੰ ਸਾਹਮਣੇ ਦਿਖ ਜੂਗੀ ਫੈਕਟਰੀ,
ਪਾਈਪਾਂ ਵਾਲੀ ਫੈਕਟਰੀ ਉਹਦੇ ਨਾਲ। ਅੱਛਾ ਠੀਕ ਆ, ਪੰਜ ਵੀ ਇੱਥੋਂ ਪਤਾ ਉਹ ਦਿਸਦੀ ਆ ਵੈਸੇ।
ਉੱਥੇ ਸਾਹਮਣੇ ਦਿਖ ਜੂਗੀ। ਬਾਕੀ 10 ਕਿੱਲੇ ਦੂਰੀ ਹੈਗੀ ਆ ਰੋਡ ਤੋਂ ਆਪਣੀ।
ਫਿਰ ਵੀ ਮਾੜਾ ਜਿਹਾ ਇਹ ਥਾਂ ਦਾ ਕੋਈ ਨਾਂ ਵੀ, ਜਿਵੇਂ ਕਿ ਲਾ ਲਓ ਵੀ ਇੱਕ ਤਾਂ ਹੈਗਾ ਕੱਚਾ ਰੋਡ
ਇਹ ਜੱਸਿਆਣੇ ਨੂੰ ਕੱਚਾ ਰਸਤਾ ਜਾਂਦਾ ਜੀ ਆਪਣਾ ਮੇਨ ਰੋਡ ਤੋਂ, ਮੁਕਤਸਰ ਸਾਦਿਕ ਰੋਡ ਤੋਂ।
ਮੇਨ ਰੋਡ ਤੋਂ, ਵੀ ਜੇ ਬੰਦਾ ਪੁੱਛੇ ਉੱਥੇ ਬਾਈ ਕਹੇ ਵੀ ਜੱਸਿਆਂ ਨੂੰ ਕੱਚਾ ਰਾਹ ਕਿਹੜਾ ਜਾਂਦਾ, ਐਂ ਪੁੱਛ ਕੇ ਇੱਥੇ ਆਣ ਕੇ ਪਹੁੰਚ ਸਕਦਾ।
ਹਾਂਜੀ, ਉਹ ਇੱਥੇ ਆ ਸਕਦਾ ਗਾ,
ਤਾਂ ਮਿੱਤਰੋ, ਤੁਹਾਨੂੰ ਕੁਆਲਿਟੀ ਵੀ ਵਿਖਾਈ ਆ, tile ਬਣਾ ਕੇ ਵਿਖਾਈ ਆ, tile ਭੰਨ ਕੇ ਵੀ ਦਿਖਾਈ ਆ ਵੀ ਕਿੰਨੀ ਕੁ ਮਜ਼ਬੂਤੀ ਆ।
tile ਕੋਲੇ ਖੜ ਕੇ ਵੀ ਬਣਵਾ ਸਕਦੇ ਆ।
tile ਕੋਲੇ ਖੜ ਕੇ ਵੀ ਬਣਵਾ ਦਾਂਗੇ। ਇੰਨੇ ਆਪਸ਼ਨ ਤੁਹਾਨੂੰ ਮਿੱਤਰੋ ਕੋਈ ਨਹੀਂ ਦਿੰਦਾ। ਤੇ ਭਰਾ ਮੇਰਾ ਗੁਰਰਾਜ, ਤੇ ਯਾਰ ਨਾਰਾਜ਼ ਨਹੀਂ ਕਰਨਾ, ਬੰਦੇ ਦੀ ਮਿਹਨਤ ਆ, ਇੱਥੋਂ ਤੱਕ ਬੰਦਾ ਪਹੁੰਚਿਆ, ਮਿਹਨਤ ਬਹੁਤ ਕੀਤੀ ਆ। ਤੇ ਇਹਨਾਂ ਨੇ ਮੈਨੂੰ ਸੱਦਿਆ ਨਹੀਂ, ਮੈਂ ਖੁਦ ਆਇਆ, ਕਿਉਂਕਿ ਮੈਂ ਸੁਣਿਆ ਸੀਗਾ ਵੀ tile ਵਿਕਦੀ ਆ ਪਹਿਲਾਂ ਤਾਂ, ਕਿਉਂਕਿ ਜਦੋਂ ਮੈਨੂੰ ਪਤਾ ਲੱਗਿਆ ਵੀ ਯਾਰ ਇੱਧਰ, ਮੈਂ ਕਿਹਾ ਕਿਹੜੀ ਫੈਕਟਰੀ, ਮੈਂ ਕਿਹਾ ਪਤਾ ਤਾਂ ਕਰੀਏ ਯਾਰ ਇਹ ਕਿੱਧਰੋਂ ਟਾਈਲਾਂ ਤੁਰੀਆਂ ਆਉਂਦੀਆਂ, ਇੰਨੀਆਂ ਟਰਾਲੀਆਂ ਕਿੱਧਰੋਂ ਤੁਰੀਆਂ ਆਉਂਦੀਆਂ ਨੇ। ਮੈਂ ਕਿਹਾ ਕੱਚਾ ਜਿਹਾ ਰਾਹ ਯਾਰ, ਇੱਧਰ ਕੌਣ tile ਵਾਲੀ ਫੈਕਟਰੀ ਖੋਲੀ। ਪਰ ਜਦੋਂ ਮੈਂ ਇੱਥੇ ਆਣ ਕੇ ਦੇਖਿਆ, ਮੈਂ ਹੈਰਾਨ ਰਹਿ ਗਿਆ। ਫਿਰ ਮੈਂ ਪਿੰਡ 'ਚੋਂ ਪਤਾ ਕੀਤਾ ਵੀ ਵਾਕਈ ਕੋਈ ਚੱਜ ਦੀ tile ਬਣਾਉਂਦੇ ਜਾਂ ਨਹੀਂ, ਕਿ ਐਵੇਂ ਕੋਈ ਫੜਾ ਹੀ ਨੇ। ਤਾਂ ਮਿੱਤਰੋ ਬਹੁਤ ਵਧੀਆ ਕੰਮ ਹੈ ਇਹਨਾਂ ਦਾ, ਬਾਈਆਂ ਦੀ ਬਹੁਤ tile ਨਿਕਲਦੀ ਆ।
ਬਾਕੀ ਤਕਰੀਬਨ ਸਾਡੇ ਜਿਹੜੇ ਨੇੜੇ ਨੇੜੇ ਆਪਣੇ ਪਿੰਡ, ਜਿਵੇਂ ਕਿ ਸੱਕਾਂ ਵਾਲੀ ਹੋ ਗਿਆ, ਸਗਰਾਣੇ ਵੀ ਆਪਣੀ tile ਲੱਗੀ ਹੈ, ਜਗ ਸਿੰਘ ਵਾਲੇ ਵੀ ਲੱਗੀ, ਕਾਨੇ, ਯਾਨੀ ਕਿ ਆਪਾਂ ਕਹਿ ਸਕਦੇ 10 ਤੋਂ 15 ਕਿਲੋਮੀਟਰ ਦੇ ਏਰੀਏ 'ਚ ਸਾਡੀ ਫੈਕਟਰੀ ਦੀ tile ਗਈ ਹੈ।
ਸੱਕਾਂ ਵਾਲੀ ਹੋ ਗਿਆ, ਅੱਛਾ tile ਗਈ ਆ।
ਤੁਸੀਂ ਪਹਿਲਾਂ ਉਹਨਾਂ ਦੇ ਘਰੇ ਜਾਓ, ਨਾਲੇ ਚਾਹ ਪਾਣੀ ਪੀਓ, ਨਾਲੇ ਸਾਡੇ ਬਾਰੇ ਪੁੱਛੋ, ਫਿਰ ਉਸ ਤੋਂ ਬਾਅਦ ਸਾਡੇ ਕੋਲੇ।
ਸਾਡੇ ਬਾਰੇ ਪੁੱਛੋ, ਠੀਕ ਆ, ਉਸ ਤੋਂ ਬਾਅਦ ਆ ਜਾਓ ਹਨਾ, ਜਿਹਨੇ ਵੀ ਕਿਸੇ ਨੇ ਪਤਾ ਕਰਨਾ ਵੀ ਆਪਦੇ ਪਿੰਡੋਂ ਜੇ ਕਿਸੇ ਨੇ ਲੈਣੀ ਆ।
ਹਾਂਜੀ, ਹਾਂ, ਜੇ ਆਪਣੀ ਹੋ ਸਕਦਾ ਕਿਸੇ ਦੇ ਘਰੇ ਵੀ ਨਹੀਂ ਜਾਣ ਦੀ ਲੋੜ, ਤਾਂ ਹਰੇਕ ਪਿੰਡ ਦੀ ਸਰਕਾਰੀ tile ਵੀ ਸਾਡੀ ਗਈ ਵੀ ਹੈ, ਉਹਦੇ ਵਿੱਚ ਵੀ ਕੋਈ ਸਾਡੀ ਮਜ਼ਬੂਤੀ ਦੀ ਕੋਈ ਐ ਨਹੀਂ ਕਹਿ ਸਕਦਾ ਵੀ ਇਹ ਘੱਟ ਮਜ਼ਬੂਤ ਆ।
ਸਰਕਾਰੀ ਵੀ ਐਰਕੀ ਲੱਗੀ ਆ ਸਾਡੇ ਪਿੰਡ ਵੀ ਘੱਟ।
ਉਹ tile ਵੇਖ ਕੇ ਵੀ ਤੁਸੀਂ ਸਾਡੇ ਕੋਲੇ ਆ ਜਾਓ।
ਤਾਂ ਮਿੱਤਰੋ, ਜੇਕਰ ਤੁਹਾਨੂੰ ਬਾਈ ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਨੀ ਆ। ਨੰਬਰ ਸਕਰੀਨ ਤੇ ਆ, ਕਾਰਡ ਤੁਹਾਨੂੰ ਮੈਂ ਸ਼ੇਅਰ ਕਰਤਾ। ਬਾਈ ਗੁਰਰਾਜ ਨੂੰ ਮਿਲ ਲਿਆ ਜੀ, ਚੇਅਰਮੈਨ ਸਾਹਿਬ ਨੂੰ ਮਿਲ ਲਿਆ ਜੀ, ਤੇ ਇੱਥੇ ਤੁਹਾਨੂੰ
ਇੱਕ ਅਰਸ਼ ਬਰਾੜ ਜੱਸਿਆਣੇ ਤੋਂ, ਤੁਸੀਂ ਉਹਨਾਂ ਨਾਲ ਵੀ ਮਿਲ ਸਕਦੇ ਆ, ਜੱਸਿਆਣਾ।
ਅਰਸ਼ ਬਰਾੜ ਜੱਸਿਆਣੇ ਤੋਂ।
ਹਾਂਜੀ,
ਠੀਕ ਹੈ ਜੀ, ਤਾਂ ਬਹੁਤ ਬਹੁਤ ਧੰਨਵਾਦ ਬਾਈ ਜੀ, ਤੁਸੀਂ ਟਾਈਮ ਕੱਢਿਆ।
ਬਹੁਤ ਬਹੁਤ ਧੰਨਵਾਦ ਜੀ। ਆਓ ਜੀ, ਚਾਹ ਪਾਣੀ ਪੀਂਦੇ ਆਪਾਂ ਅਸੀਂ।
ਚਾਹ ਪਾਣੀ ਪੀ ਕੇ ਜਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਮੈਂ ਮਾੜਾ ਜਿਹਾ ਰਾਊਂਡ ਕੱਢ ਲਾਂ। ਹਾਂਜੀ, ਧੰਨਵਾਦ।